ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਜੋ ਅੱਜ ਕੌਮ ਦੇ ਅਜੋਕੇ ਸਮੇਂ ਦੇ ਹਾਲਾਤ ਬਣੇ ਪਏ ਹਨ, ਅੱਜ ਆਪਾਂ ਉਸ ਸੰਬੰਧ ਵਿੱਚ ਕੁਝ ਗੁਰਬਾਣੀ ਦੀ ਰੋਸ਼ਨੀ ਵਿੱਚ ਵਿਚਾਰਾਂ ਦੀ ਸਾਂਝ ਕਰਾਂਗੇ ਕਿ ਸੱਚ ਅਤੇ ਝੂਠ ਦੀ ਹਮੇਸ਼ਾ ਹੀ ਆਪਸ ਵਿੱਚ ਵਿਰੋਧਤਾ ਰਹੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਦੋਂ ਸੱਚ ਦਾ ਹੋਕਾ ਸਮਾਜ ਦੇ ਵਿੱਚ ਦਿੱਤਾ ਤਾਂ ਬਹੁਤ ਲੋਕ ਵਿਰੋਧ ਵਿੱਚ ਆਣ ਕੇ ਖੜੇ ਹੋਏ, ਜਿਸ ਦਾ ਜ਼ਿਕਰ ਉਹਨਾਂ ਦੀ ਆਪਣੀ ਬਾਣੀ ਵਿੱਚੋਂ ਵੀ ਮਿਲਦਾ ਹੈ ਕਿ ਜਿੱਥੇ ਉਹਨਾਂ ਦੀ ਵਿਚਾਰਧਾਰਾ ਕਰਕੇ, ਉਹਨਾਂ ਦੀ ਉੱਚੀ ਸੁਰਤ ਕਰਕੇ ਉਹਨਾਂ ਨੂੰ ਨਿਰੰਕਾਰ, ਅਕਾਲ ਪੁਰਖ ਦਾ ਰੂਪ ਇਦਾਂ ਦੇ ਸ਼ਬਦਾਂ ਨਾਲ ਸੰਬੋਧਨ ਕੀਤਾ ਗਿਆ, ਉੱਥੇ ਨਾਲ ਨਾਲ ਗੁਰੂ ਨਾਨਕ ਸਾਹਿਬ ਨੇ ਆਪਣੀ ਬਾਣੀ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਕਿ ਉਹਨਾਂ ਨੂੰ ਭੂਤਨਾ ਤੇ ਬੇਤਾਲਾ ਵਰਗੇ ਸ਼ਬਦਾਂ ਦੇ ਨਾਲ ਵੀ ਮਾਨਵਤਾ ਨੇ ਸੰਬੋਧਨ ਕੀਤਾ ਹੈ, ਜਿਸ ਦਾ ਜ਼ਿਕਰ ਉਹਨਾਂ ਦੀ ਬਾਣੀ ਵਿੱਚ ਆ ਮਿਲਦਾ ਵੀ ਕੋਈ ਆਖੇ ਭੂਤਨਾ, ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ, ਭਇਆ ਦੀਵਾਨਾ ਸ਼ਾਹ ਕਾ ਨਾਨਕ ਬੌਰਾਨਾ, ਹਉ ਹਰ ਬਿਨ ਅਵਰ ਨਾ ਜਾਣਾ। ਪੁੱਛੀਏ ਗੁਰੂ ਨਾਨਕ ਸਾਹਿਬ ਮਹਾਰਾਜ ਵੀ ਤੁਹਾਨੂੰ ਭੂਤਨਾ ਬੇਤਾਲਾ ਆਖਣ ਵਾਲੇ ਕੌਣ ਲੋਕ ਨੇ? ਤਾਂ ਉਹਦਾ ਜਵਾਬ ਉਹਨਾਂ ਦੀ ਆਪਣੀ ਬਾਣੀ ਵਿੱਚੋਂ ਮਿਲਦਾ ਵੀ ਭੂਤਨਾ ਬੇਤਾਲਾ ਉਹ ਲੋਕ ਆਖ ਰਹੇ ਨੇ ਜਿਹੜੇ ਲੋਕਾਂ ਦਾ ਵਿਸ਼ਵਾਸ ਇੱਕ ਤੇ ਨਹੀਂ ਹੈ। ਜਦੋਂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਭਇਆ ਦੀਵਾਨਾ, ਦੀਵਾਨਾ ਦਾ ਅਰਥ ਉੱਥੇ ਹੈ ਬੌਰਾ, ਕਹਿੰਦੇ ਭਇਆ ਦੀਵਾਨਾ ਸ਼ਾਹ ਕਾ, ਜਦੋਂ ਮੈਂ ਆਸ਼ਿਕ ਹੋ ਗਿਆ ਉਹ ਸੱਚੇ ਸ਼ਾਹ ਦਾ, ਮਾਲਕ ਦਾ, ਉਹਦੇ ਨਾਲ ਮੇਰਾ ਸੰਬੰਧ ਜੁੜ ਗਿਆ, ਤਾਂ ਦੁਨੀਆ ਦੇ ਬਹੁਤੇ ਲੋਕਾਂ ਨੇ ਜਿਹਨਾਂ ਨੂੰ ਥਾਂ ਥਾਂ ਤੇ ਮੱਥੇ ਟੇਕਣ ਦੀ ਆਦਤ ਪਈ ਸੀ, ਉਹ ਪਾਗਲ ਕਹਿਣ ਲੱਗ ਪਏ ਵੀ ਇਹ ਤੇ ਪਾਗਲ, ਇਹਨੂੰ ਤਾਂ ਪਤਾ ਹੀ ਨਹੀਂ ਹੈਗਾ, ਇਹ ਤੇ ਬੌਰਾ ਹੈ। ਕਿਉਂਕਿ ਉਹ ਸੂਰਜ ਨੂੰ ਪਾਣੀ ਦਿੰਦੇ ਸੀ, ਗੁਰੂ ਸਾਹਿਬ ਜੀ ਨੇ ਉਲਟੀ ਦਿਸ਼ਾ ਵਾਲੇ ਬੰਨੇ ਪੰਜਾਬ ਵੱਲ ਮੂੰਹ ਕਰਕੇ ਪਾਣੀ ਦੇਣਾ ਸ਼ੁਰੂ ਕਰਤਾ। ਉਹ ਮੰਦਰਾਂ ਵਿੱਚ ਆਰਤੀਆਂ ਕਰਦੇ ਸੀ, ਇੱਕ ਮੂਰਤੀ ਬਣਾ ਕੇ ਗੁਰੂ ਸਾਹਿਬ ਜੀ ਨੇ ਦੱਸਿਆ ਵੀ ਆਰਤੀ ਤਾਂ ਉਹਦੀ ਹੋ ਰਹੀ ਆ, ਆਪਾਂ ਸਿਰਫ ਨਿਰੰਕਾਰ ਦੀ ਹੋ ਰਹੀ ਆਰਤੀ ਵਿੱਚ ਸ਼ਾਮਲ ਹੋਣਾ ਹੈ। ਇਦਾਂ ਦੇ ਅਨੇਕਾਂ ਸ਼ਬਦ ਸਾਨੂੰ ਬਾਣੀ ਵਿੱਚੋਂ ਮਿਲਦੇ ਹਨ। ਬਾਬਾ ਕਬੀਰ ਜੀ ਦੇ ਸ਼ਬਦ ਪੜ੍ਹੋ, ਉਹਨਾਂ ਸ਼ਬਦਾਂ ਵਿੱਚ ਵੀ ਸਾਨੂੰ ਇਸ ਗੱਲ ਦਾ ਜ਼ਿਕਰ ਮਿਲਦਾ ਵੀ ਜਬ ਹਮ ਏਕੋ ਏਕ ਕਰ ਜਾਂਦੇ ਆ ਤਬ ਲੋਗਾ ਕਾਹੇ ਦੁੱਖ ਮਾਨੇ। ਹੈਰਾਨੀ ਹੁੰਦੀ ਆ ਵੀ ਜੇ ਇੱਕ ਰੱਬ ਦੀ ਗੱਲ ਮੈਂ ਮੰਨ ਰਿਹਾ ਤੇ ਦੁਨੀਆ ਨੂੰ ਕੀ ਤਕਲੀਫ ਆ? ਵੀ ਤੁਸੀਂ ਮੰਨੀ ਜਾਓ ਭਾਈ, ਮੈਂ ਤੁਹਾਨੂੰ ਮੰਨਣ ਤੋਂ ਥੋੜਾ ਰੋਕਦਾ, ਪਰ ਮੈਨੂੰ ਤੁਸੀਂ ਇੱਕ ਦੀ ਗੱਲ ਕਰਨ ਤੋਂ ਰੋਕ ਵੀ ਨਹੀਂ ਸਕਦੇ। ਤੇ ਅਜੋਕੇ ਸਮੇਂ ਦੇ ਵਿੱਚ ਵੀ ਇਹ ਹਾਲਾਤ ਬਣੇ ਪਏ ਹਨ ਵੀ ਜਿਹੜੇ ਵੀ ਪ੍ਰਚਾਰਕ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਦੀ ਗੱਲ ਕਰਦੇ ਆ, ਇੱਕ ਰੱਬ ਦੀ ਗੱਲ ਕਰਦੇ ਆ, ਤੇ ਬਹੁਤਿਆਂ ਦੇ ਅੱਗੇ ਮੱਥਾ ਟੇਕਣ ਵਾਲਿਆਂ ਨੂੰ ਇਸ ਗੱਲ ਦੀ ਬੜੀ ਤਕਲੀਫ ਹੋ ਰਹੀ ਹੈ, ਜਿਹੜੇ ਹਾਲਾਤ ਅੱਜ ਦੇ ਸਮੇਂ ਵਿੱਚ ਬਣੇ ਪਏ ਹਨ। ਜਿਵੇਂ ਕਿ ਆਪਾਂ ਵੇਖ ਹੀ ਚੁੱਕੇ ਹਾਂ ਕਿ ਜਰਮਨੀ ਦੇ ਵਿੱਚ ਆ ਕੁਝ ਦਿਨ ਪਹਿਲਾਂ ਭਾਈ ਪੰਥਪ੍ਰੀਤ ਸਿੰਘ ਦੇ ਉੱਪਰ ਕਾਤਲਾਨਾ ਹਮਲਾ ਹੀ ਕੀਤਾ ਗਿਆ। ਸਮਝ ਲਓ ਵੀ ਉਹਨਾਂ ਦੀ ਦਸਤਾਰ ਲਾਹੁੰਦੀ ਵਿੱਚੋਂ ਆਵਾਜ਼ਾਂ ਆ ਰਹੀਆਂ ਵੀ ਇਹਦੇ ਪੱਗ ਲੱਥੀ ਦੀ ਹੈ। ਕਿੱਡੀ ਮਤਲਬ ਚਿੰਤਾ ਵਾਲਾ ਵਿਸ਼ਾ ਵਾ ਇਸ ਗੱਲ ਦਾ ਵੀ ਜਦੋਂ ਕੋਈ ਵਿਰੋਧੀ ਸਾਡੀ ਇੱਥੇ ਪੱਗ ਲਾਹੁੰਦਾ ਤੇ ਅਸੀਂ ਉਹਦੇ ਕੋਲੋਂ ਮਾਫੀਆਂ ਮੰਗਵਾਉਂਦੇ ਆ ਵੀ ਭਾਈ ਤੂੰ ਮਾਫੀ ਮੰਗ, ਉਹ ਡਰਦਾ ਮਾਫੀ ਮੰਗ ਵੀ ਜਾਂਦਾ। ਹੁਣ ਮਾਫੀ ਕੌਣ ਮੰਗੇਗਾ ਜੀ ਜਿਹੜਾ ਆਪਣਿਆਂ ਦੀ ਪੱਗ ਲਾਹੁਣ ਗਿਆ? ਇਹਦੀ ਮਾਫੀ ਕੌਣ ਮੰਗੂ? ਕੀ ਭਾਈ ਪੰਥਪ੍ਰੀਤ ਸਿੰਘ ਇੱਥੋਂ ਹੀ ਹਾਲਾਤ ਬਣਾ ਕੇ ਗਿਆ ਸੀ ਕਿ ਮੈਂ ਲੜਨ ਚੱਲਿਆ ਤੇ ਉਹਦੇ ਪ੍ਰਚਾਰ ਵਾਸਤੇ ਗਏ ਸੀ? ਚਾਹੇ ਭਾਈ ਪੰਥਪ੍ਰੀਤ ਸਿੰਘ ਦੀ ਗੱਲ ਆ, ਚਾਹੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਗੱਲ ਵਾ, ਆਪ ਜੀ ਨੂੰ ਪਤਾ ਕਿ ਉਹਨਾਂ ਦੇ ਨਾਲ ਦਾ ਸਾਥੀ ਜਿਹੜਾ ਗੁਰਬਾਣੀ ਦੀ ਗੱਲ ਕਰਦਾ ਸੀ, ਉਹ ਪਿਛਲੇ ਦਿਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਸਿੱਧੀ ਗੱਲ ਹੈ ਕਿ ਉਸ ਪਰਿਵਾਰ ਦਾ ਜਿਹੜਾ ਉਹ ਘਾਟਾ ਕੌਣ ਪੂਰਾ ਕਰੇਗਾ? ਪ੍ਰੋਫੈਸਰ ਇੰਦਰ ਸਿੰਘ ਘੱਗਾ, ਉਹਨਾਂ ਦੇ ਉੱਤੇ ਮਲੇਸ਼ੀਆ ਦੇ ਵਿੱਚ ਦਸਤਾਰ ਲਾਹੀ ਗਈ, ਹਮਲਾ ਕੀਤਾ ਗਿਆ। ਸਵਾਲ ਇਹ ਪੈਦਾ ਹੁੰਦਾ ਵਾ ਕਿ ਠੀਕ ਅਸੀਂ ਕਿਸੇ ਦੀ ਵਿਚਾਰਧਾਰਾ ਨਾਲ ਸਹਿਮਤ ਨਹੀਂ ਹੈਗੇ, ਅਸੀਂ ਵੀ ਹਾਂ ਬਹੁਤ ਵਾਰੀ, ਭਾਵੇਂ ਅਸੀਂ ਜਿਨ੍ਹਾਂ ਕੋਲੋਂ ਪੜ੍ਹਦੇ ਹਾਂ, ਬਹੁਤ ਵਾਰੀ ਅਸੀਂ ਉਹਨਾਂ ਦੀਆਂ ਕਈਆਂ ਗੱਲਾਂ ਨਾਲ ਸਹਿਮਤ ਨਹੀਂ ਹੈਗੇ, ਪਰ ਇਹਦਾ ਅਰਥ ਇਹ ਨਹੀਂ ਹੈਗਾ ਕਿ ਅਸੀਂ ਕਿਸੇ ਦੀਆਂ ਪੱਗਾਂ ਲਾਹੀਏ, ਕਿਸੇ ਤੇ ਹਮਲਾ ਕਰੀਏ। ਅਸੀਂ ਜਿੰਨੇ ਵੀ ਬੁਲਾਰੇ ਹਾਂ, ਬਹੁਤ ਗੱਲਾਂ ਤੇ ਸਾਡੀ ਆਪਸ ਵਿੱਚ ਵੀ ਮਤਭੇਦ ਹੋ ਸਕਦੇ ਆ, ਕਈਆਂ ਗੱਲਾਂ ਨਾਲ ਅਸੀਂ ਇੱਕ ਦੂਜੇ ਦੀ ਵਿਚਾਰਧਾਰਾ ਨਾਲ ਸਹਿਮਤ ਨਹੀਂ ਹੋ ਸਕਦੇ, ਪਰ ਇਹਦਾ ਅਰਥ ਇਹ ਨਹੀਂ ਹੈ ਨਾ ਹੈਗਾ ਕਿ ਅਸੀਂ ਵਿਰੋਧ ਦਾ ਤਰੀਕਾ ਇਹ ਅਪਣਾਈਏ ਵੀ ਅਸੀਂ ਜਾ ਕੇ ਉਹਨਾਂ ਤੇ ਹਮਲਾ ਕਰੀਏ, ਪੱਗਾਂ ਲਾਹੀਏ, ਖੌਰੂ ਮਚਾਈਏ ਜਾ ਕੇ। ਹੁਣ ਤੁਸੀਂ ਵੇਖੋ, ਜਿੰਨੇ ਵੀ ਡੇਰੇਦਾਰ ਪ੍ਰਚਾਰ ਕਰਦੇ, ਇਹਨਾਂ ਦੀਆਂ ਲਿਖਤਾਂ ਨਾਲ ਅਸੀਂ ਸਹਿਮਤ ਨਹੀਂ ਹੈਗੇ, ਪਰ ਕਦੀ ਅਸੀਂ ਇਦਾਂ ਵਿਰੋਧ ਕੀਤਾ ਜਾ ਕੇ ਵੀ ਡਾਂਗਾਂ ਲੈ ਜਾਓ, ਟਕੂਏ ਲੈ ਜਾਓ, ਗੜਾਸੇ ਜਾਂ ਚੈਲੰਜ ਕਰੀਏ ਤੁਹਾਨੂੰ? ਤੁਸੀਂ ਆਪਣਾ ਕੰਮ ਕਰੀ ਜਾਓ ਭਾਈ, ਤੁਹਾਡੀਆਂ ਤੇ ਲਿਖਤਾਂ ਸਾਡੇ ਕੋਲ ਪਈਆਂ ਹੋਈਆਂ ਨੇ, ਅਸੀਂ ਆਪਣਾ ਕੰਮ ਕਰਦੇ ਹਾਂ, ਸਾਨੂੰ ਆਪਣਾ ਕੰਮ ਕਰਨ ਦਿਓ। ਲਿਖਤਾਂ ਸਾਡੇ ਕੋਲ ਸਬੂਤ ਪਏ ਹੋਏ ਨੇ। ਤੁਸੀਂ ਵੇਖੋ ਵੀ ਜਿੰਨੇ ਵੀ ਮਿਸ਼ਨਰੀ ਕਾਲਜਾਂ ਦੇ ਪ੍ਰਚਾਰਕ ਪੜ੍ਹੇ ਹੋਏ ਆ, ਅਕਾਲ ਤਖਤ ਦੀ ਮਰਿਆਦਾ ਦਾ ਪ੍ਰਚਾਰ ਕਰਦੇ ਆ। ਕਦੀ ਇਹਨਾਂ ਦੀ ਆਪਣੀ ਕੋਈ ਮਰਿਆਦਾ ਨਹੀਂ, ਜੋ ਅਕਾਲ ਤਖਤ ਵੱਲੋਂ ਪ੍ਰਮਾਣਿਤ ਆ, ਜਿਹੜੀ ਧਰਮ ਪ੍ਰਚਾਰ ਕਮੇਟੀ ਛਾਪਦੀ ਆ, ਉਹਦਾ ਪ੍ਰਚਾਰ ਕਰਦੇ ਆ, ਕੋਈ ਆਪਣੀ ਨਿੱਜੀ ਮਰਿਆਦਾ ਨਹੀਂ। ਤੁਹਾਡੀ ਤੇ ਆਪਣੀ ਨਿੱਜੀ ਮਰਿਆਦਾ, ਤੁਸੀਂ ਆਪਣੀ ਨਿੱਜੀ ਮਰਿਆਦਾ ਸਾਰੀ ਕੌਮ ਉੱਤੇ ਕਿਵੇਂ ਲਾਗੂ ਕਰਨਾ ਚਾਹੁੰਦੇ ਹੋ? ਤੁਸੀਂ ਆਪਣੀ ਨਿੱਜੀ ਮਰਿਆਦਾ ਧੱਕੇ ਨਾਲ ਦੂਜਿਆਂ ਨੂੰ ਮਨਾਉਣਾ ਚਾਹੁੰਦੇ ਹੋ। ਭਗਤ ਰਵਿਦਾਸ ਜੀ ਨੇ ਬਾਣੀ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਵੀ ਆਪਨ ਬਾਪੇ ਨਹੀਂ ਕਿਸੇ ਕੋ ਭਾਵਨ ਕੋ ਹਰ ਰਾਜਾ। ਵੀ ਰੱਬ ਜਿਹੜਾ ਨਾ, ਉਹ ਕਿਸੇ ਦੀ ਨਿੱਜੀ ਮਲਕੀਅਤ ਨਹੀਂ ਆ, ਨਿੱਜੀ ਜਾਇਦਾਦ ਨਹੀਂ ਆ, ਉਹ ਤੇ ਪ੍ਰੇਮ ਦਾ ਬੱਝਾ ਹੋਇਆ ਵਾ। ਰੱਬ ਦੀ ਗੱਲ ਕਰਨ ਦਾ ਠੇਕਾ ਨਹੀਂ ਤੁਸੀਂ ਲਿਆ ਹੋਇਆ ਵੀ ਸਿਰਫ ਨਿਰੰਕਾਰ ਦੀ ਗੱਲ ਤੁਸੀਂ ਕਰ ਸਕਦੇ ਹੋ, ਹਰ ਕੋਈ ਕਰ ਸਕਦਾ। ਇੱਥੇ ਤੇ ਗੁਰਦੇਵ ਪਿਤਾ ਮਹਾਰਾਜ ਨੇ ਛੱਜੂ ਵਰਗੇ, ਜਿਨ੍ਹਾਂ ਨੂੰ ਲੋਕ ਸ਼ੂਦਰ ਕਹਿੰਦੇ ਸੀ ਵੀ ਇਹਨਾਂ ਕੋਲ ਬੋਲਣ ਦਾ ਅਧਿਕਾਰ ਨਹੀਂ ਆ, ਉਹਨਾਂ ਨੂੰ ਬੋਲਣ ਦੇ ਅਧਿਕਾਰ ਦਿੱਤੇ ਹੋਏ ਸੀ। ਤੇ ਗੁਰੂ ਸਾਹਿਬ ਦੀ ਗੱਲ ਜਿਹੜੀ ਵਿਚਾਰਧਾਰਾ, ਇਹ ਹਰ ਰੋਕਿਆ ਨਹੀਂ ਜਾਣਾ ਪਿਆਰਿਓ, ਇਹ ਗੱਲ ਦਾ ਖਿਆਲ ਰੱਖਿਓ। ਇਹਦੇ ਨਾਲ ਜਲੂਸ ਤੁਸੀਂ ਆਪਣਾ ਕਢਾ ਰਹੇ ਹੋ। ਤੇ ਫਿਰ ਬੇਨਤੀ ਇੱਕ ਹੋਰ ਕਰਨਾ ਚਾਹੁੰਦੇ ਹਾਂ, ਬਹੁਤ ਗੱਲਾਂ ਦਾ ਇੱਥੇ ਆਣ ਕੇ ਇੱਕ ਚਿੰਤਾ ਦਾ ਵਿਸ਼ਾ ਇਹ ਬਣਦਾ ਵਾ ਵੀ ਇਹਨਾਂ ਲੋਕਾਂ ਦਾ ਅਸਲ ਟਕਰਾਅ ਕੀ ਆ। ਪੁਰਾਣੇ ਸਮੇਂ ਦੇ ਵਿੱਚ ਬਹੁਤ ਸਿੱਖ ਸੀ, ਮਿਸਲਾਂ ਦੀ ਆਪਸ ਵਿੱਚ ਬਣਦੀ ਨਹੀਂ ਸੀ। ਉਹਨਾਂ ਦੀਆਂ ਲੜਾਈਆਂ ਦੇ ਕਾਰਨ ਕੋਈ ਸਥਾਨਕ ਹੋ ਸਕਦੇ, ਜਗ੍ਹਾ ਵਾਸਤੇ ਹੋ ਸਕਦੇ, ਇਲਾਕਾ ਵੰਡ ਹੋ ਸਕਦੀ ਆ, ਪਰ ਏਡੀ ਭਿਅੰਕਰ ਜੰਗ ਨਹੀਂ ਸੀ ਜਿਹੜੀ ਅਜੋਕਾ ਸਮਾਂ ਰੂਪ ਧਾਰਨ ਕਰ ਚੁੱਕੀ ਆ। ਜਿਹੜੀ ਅਜੋਕੀ ਜੰਗ ਆ ਨਾ, ਇਹ ਵਿਚਾਰਧਾਰਕ ਜੰਗ ਵਾ, ਵਿਚਾਰਧਾਰਾ ਦੀ ਲੜਾਈ ਆ। ਵਿਰੋਧ ਵੇਖੋ ਕੀ ਕਰਦੇ ਆ, ਕੁਝ ਪ੍ਰਚਾਰਕਾਂ ਦਾ ਕਿਸੇ ਮੁੱਦੇ ਤੇ ਵਿਰੋਧ ਕਰਦੇ ਆ, ਕਿਸੇ ਪ੍ਰਚਾਰਕ ਦਾ ਕਿਸੇ ਮੁੱਦੇ ਤੇ ਵਿਰੋਧ ਕਰਦੇ ਆ। ਅੱਛਾ, ਇੱਕ ਗੱਲ ਦਾ ਹੋਰ ਖਿਆਲ ਕਰਿਓ, ਪ੍ਰਚਾਰਕ ਪੂਰੀ ਕੌਮ ਵਿੱਚ ਬਹੁਤ ਵਾ, ਉਹਨਾਂ ਪ੍ਰਚਾਰਕਾਂ ਦਾ ਕਦੀ ਇਹ ਨਾਂ ਲੈ ਕੇ ਨਹੀਂ ਬੋਲਣਗੇ ਜਿਹੜੇ ਬਰਸੀਆਂ ਤੇ ਜਾਂਦੇ ਆ, ਡੇਰਿਆਂ ਤੇ ਜਾਂਦੇ ਆ, ਜਿਹੜੇ ਮਨਮਤ ਦਾ ਪ੍ਰਚਾਰ ਕਰਦੇ ਆ, ਜਿਹੜੇ ਜਿੱਥੇ ਬੁਲਾਓ ਉੱਥੇ ਚਲੇ ਜਾਂਦੇ, ਉਹਨਾਂ ਨੂੰ ਕਦੀ ਨਹੀਂ ਪੁੱਛਣਗੇ। ਜਿਹੜੇ ਸਿਧਾਂਤ ਦੀ ਗੱਲ ਕਰਦੇ ਆ, ਇੱਕ ਨਿਰੰਕਾਰ ਦੀ ਗੱਲ ਕਰਦੇ ਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਖੁੱਲ੍ਹ ਕੇ ਵਿਆਖਿਆ ਕਰਦੇ ਆ, ਪਖੰਡਵਾਦ ਦੀ ਗੱਲ ਕਰਦੇ ਆ, ਪਖੰਡਵਾਦ ਦੀਆਂ ਧੱਜੀਆਂ ਉਡਾਉਂਦੇ ਆ, ਉਹਨਾਂ ਦਾ ਇਹ ਡਟ ਕੇ ਵਿਰੋਧ ਕਰਦੇ ਆ। ਤੁਹਾਡੇ ਸਾਹਮਣੇ ਪ੍ਰਤੱਖ ਮਿਸਾਲਾਂ ਵਾ, ਜਿਹੜੇ ਕੱਲ੍ਹ ਤੱਕ ਆਪ ਕਰਮਕਾਂਡ ਕਰਦੇ ਸੀ, ਪਖੰਡ ਕਰਦੇ ਸੀ, ਜਿਹੜੇ ਆਪ ਸਹੀ ਪ੍ਰਚਾਰ ਨਹੀਂ ਸੀ ਕਰਦੇ, ਉਹ ਇਹਨਾਂ ਨੂੰ ਪ੍ਰਵਾਨ ਸੀ। ਜਿਉਂ-ਜਿਉਂ ਗੁਰਬਾਣੀ ਦੀ ਗੱਲ, ਭਾਵੇਂ ਕੋਈ ਪ੍ਰਚਾਰਕ ਆ, ਭਾਵੇਂ ਕੋਈ ਰਾਗੀ ਆ, ਭਾਵੇਂ ਕੋਈ ਗ੍ਰੰਥੀ ਆ, ਭਾਵੇਂ ਕੋਈ ਢਾਡੀ ਆ, ਕੋਈ ਹੋਵੇ, ਜਿਹੜਾ ਜਿਹੜਾ ਵੀ ਗੁਰਮਤਿ ਦੀ ਗੱਲ ਕਰਦਾ ਜਾਏਗਾ, ਉਹਦੇ ਵਿਰੋਧ ਵਿੱਚ ਖੜੇ ਹੋ ਜਾਣਗੇ, ਉਹਦੇ ਵਿਰੋਧ ਵਿੱਚ ਖੜੇ ਹੋਣਗੇ ਵੀ ਹੈਂ ਇਹ ਭਾਈ ਸਾਡੇ ਵਿੱਚੋਂ ਦੂਜੇ ਬੰਨੇ ਕਿਉਂ ਚਲੇਗਾ, ਭਾਵੇਂ ਕੋਈ ਪ੍ਰਚਾਰਕ ਆ, ਭਾਵੇਂ ਕੋਈ ਰਾਗੀ ਆ, ਭਾਵੇਂ ਗ੍ਰੰਥੀ ਆ।
ਇਹਦਾ ਅਰਥ ਇਹਨਾਂ ਨੂੰ ਵਿਚਾਰਧਾਰਾ ਤੌਰ ਤੇ ਪ੍ਰੋਬਲਮ ਆ ਵੀ ਜਿਹੜੀ ਵਿਚਾਰਧਾਰਾ ਇਹਨਾਂ ਨੂੰ ਹਜਮ ਨਹੀਂ ਹੋ ਰਹੀ। ਹੁਣ ਜੇ ਆਪਾਂ ਟਕਰਾਅ ਦੀ ਗੱਲ ਕਰੀਏ, ਇੱਕ ਜਥਾ ਸਾਡੀ ਕੌਮ ਦੇ ਵਿੱਚ ਐਸਾ ਜਿਵੇਂ ਅਖੰਡ ਕੀਰਤਨ ਜਥਾ, ਉਹ ਰਾਗਮਾਲਾ ਨੂੰ ਗੁਰੂ ਦੀ ਕਿਰਤ ਨਹੀਂ ਮੰਨਦਾ। ਰਾਗਮਾਲਾ ਇਸ ਵਕਤ ਅਜੋਕੇ ਸਮੇਂ 'ਚ ਲਿਖੀ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਹੋਈ ਆ ਨਾ। ਦੂਜੇ ਬੰਨੇ ਟਕਸਾਲ ਵਾਲੇ ਵੀਰ ਵਾ, ਉਹ ਕਹਿੰਦੇ ਜਿਹੜੀ ਰਾਗਮਾਲਾ ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਤੇ ਕਿੰਤੂ ਪਰੰਤੂ ਕਰੂਗਾ ਉਹ ਸਾਡਾ ਉਹਦੇ ਨਾਲ ਸੰਬੰਧ ਕੋਈ ਨਹੀਂ ਹੈਗਾ। ਹੁਣ ਇੱਥੇ ਆਣ ਕੇ ਕਦੀ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਰਾਗਮਾਲਾ ਨੂੰ ਗੁਰੂ ਦੀ ਕਿਰਤ ਕਿਉਂ ਨਹੀਂ ਮੰਨਦੇ? ਇਸ ਤੋਂ ਅੱਗੇ ਚੱਲੋ, ਡੇਰੇਦਾਰ ਕਹਿੰਦੇ ਜੀ ਮਾਸ ਖਾਣਾ ਪਾਪ ਆ। ਨਿਹੰਗ ਜਥੇਬੰਦੀਆਂ ਸ਼ਰੇਆਮ ਝਟਕਾ ਕਰਕੇ ਆਪਣੇ ਲੰਗਰਾਂ ਵਿੱਚ ਵਰਤਾਉਂਦੀਆਂ। ਕਦੀ ਉਹਨਾਂ ਨੂੰ ਕਹਿ ਕੇ ਸਾਡਾ ਖੁੱਲ੍ਹਾ ਚੈਲੰਜ ਹੈ ਜੀ, ਕਬੂਲ ਕਰੋ ਸਾਡੇ ਨਾਲ ਮਾਸ ਬਾਰੇ ਆਣ ਕੇ ਵਿਚਾਰ ਕਰੋ, ਕਦੀ ਕਹਿਣਗੇ ਜੀ? ਡਰਦੇ ਆ ਤੁਸੀਂ, ਸਿੱਧੀ ਗੱਲ ਆ। ਉਹਨਾਂ ਨਾਲ ਤੁਹਾਡੀ ਇਕੱਠੇ ਆ, ਫੋਟੋਆਂ ਤੁਹਾਡੀਆਂ ਇਕੱਠੀਆਂ ਰਹਿੰਦੀਆਂ, ਤੁਹਾਡੀਆਂ ਜੱਫੀਆਂ ਪੈਂਦੀਆਂ। ਉਹ ਤਾਂ ਇੱਥੋਂ ਤੱਕ ਕਹਿੰਦੇ ਰਹੇ ਜੀ ਇਹ ਬਹੁਤ ਵੱਡੇ ਮਹਾਂਪੁਰਖ ਨੇ ਜਿਨ੍ਹਾਂ ਦੇ ਡੇਰਿਆਂ ਵਿੱਚ ਸ਼ਰੇਆਮ ਬੱਕਰੇ ਵੱਢੇ ਜਾਂਦੇ ਆ। ਕਮਾਲ ਦੀ ਗੱਲ ਵੇਖੋ ਤੁਸੀਂ, ਉੱਥੇ ਤੁਸੀਂ ਆਣ ਕੇ ਇਕੱਠੇ ਹੋ ਜਾਂਦੇ ਆ, ਪਬਲਿਕ ਨੂੰ ਸਾਰਾ ਪਤਾ ਲੱਗ ਚੁੱਕਾ ਵਾ, ਪ੍ਰਚਾਰਕਾਂ ਨੂੰ ਤਾਂ ਤੁਹਾਡੇ ਬਾਰੇ ਪਤਾ ਵਾ, ਇੰਨਾ ਗੱਲਾਂ ਨਾਲ ਪਬਲਿਕ ਨੂੰ ਤੁਹਾਡੇ ਬਾਰੇ ਪਤਾ ਲੱਗ ਚੁੱਕਾ ਵਾ ਕਿ ਤੁਸੀਂ ਅਸਲ ਦੇ ਵਿੱਚ ਹੈ ਕੀ। ਤੁਸੀਂ ਬਾਹਰੀ ਰੂਪ ਧਾਰਨ ਕੀਤਾ ਹੋਇਆ ਵਾ। ਜਿਹੜੀ ਗੱਲ ਬਾਬੇ ਕਬੀਰ ਨੇ ਬਾਣੀ ਵਿੱਚ ਲਿਖਿਆ ਨਾ, ਮਾਥੇ ਤਿਲਕ ਹੱਥ ਮਾਲਾ ਬਾਨਾ ਲੋਗਨ ਰਾਮ ਖਿਲੌਣਾ ਜਾਣਾ, ਕਹਿੰਦੇ ਕਿ ਦੁਨੀਆ ਦੇ ਲੋਕਾਂ ਨੇ ਰੱਬ ਨੂੰ ਖਿਡੌਣਾ ਸਮਝਿਆ ਹੋਇਆ। ਕਦੀ ਸਮਾਂ ਸੀ ਰੂਪ ਵੇਖ ਕੇ ਨਾ ਸ੍ਰੀ ਸਾਹਿਬ ਪਾਈ ਹੋਣੀ, ਦਸਤਾਰ ਬੱਧੀ ਹੋਣੀ, ਕਹਿਣਾ ਗੁਰੂ ਦਾ ਸਿੱਖ ਆ ਗਿਆ। ਅਜੋਕਾ ਸਮਾਂ ਇਹੋ ਜਿਹਾ ਬਣ ਚੁੱਕਾ ਜਦੋਂ ਗੁਰਦੁਆਰੇ ਦੇ ਦਰਬਾਰ ਦੇ ਵਿੱਚ ਕੋਈ ਇਦਾਂ ਦਾ ਰੂਪ ਧਾਰਨ ਕਰਕੇ ਮੱਥਾ ਟੇਕਣ ਆਉਂਦਾ ਨਾ, ਆਮ ਬੰਦਾ ਸੋਚਦਾ ਕਿ ਲੜਨ ਤੇ ਨਹੀਂ ਆਇਆ, ਇਹ ਲੜਾਈ ਕਰਨ ਤੇ ਨਹੀਂ ਆਇਆ, ਇਹ ਰੂਪ ਕਿਹਨੇ ਬਣਾਇਆ? ਦੁਨੀਆ ਨੂੰ ਅਸੀਂ ਦੱਸਿਆ। ਇੱਕ ਕਲੀਨ ਸ਼ੇਵ ਬੰਦਾ ਗੁਰਦੁਆਰੇ ਮੱਥਾ ਟੇਕਣ ਆਉਂਦਾ, ਉਹ ਤੋਂ ਕਿਸੇ ਨੂੰ ਡਰ ਨਹੀਂ ਆ ਰਿਹਾ, ਕਹਿੰਦਾ ਆਇਆ ਭਾਈ ਨਮਸਕਾਰ ਕਰਕੇ ਬਹਿ ਜਾਏਗਾ, ਸੁਣ ਕੇ ਜਾਏਗਾ ਕੋਈ। ਜਦੋਂ ਇਸ ਰੂਪ ਵਾਲਾ ਬੰਦਾ ਕੋਈ ਆਉਂਦਾ, ਇੱਕ ਵਾਰੀ ਰੌਲਾ ਪੈਂਦਾ ਵੀ ਇੱਥੇ ਲੜਨ ਵਾਸਤੇ ਆਇਆ। ਇੱਕ ਸਬੂਤ ਦੇ ਦਿਓ ਵੀ ਕਿਤੇ ਮਿਸ਼ਲੀ ਵਿੱਚ, ਹੁਣ ਮੰਨ ਲਓ ਸਾਡੇ ਇਲਾਕੇ 'ਚ ਕੋਈ ਬਾਬਾ ਪ੍ਰਚਾਰ ਕਰਨ ਵਾਸਤੇ ਆਇਆ, ਨਹੀਂ ਅਸੀਂ ਉਸ ਨਾਲ ਸਹਿਮਤ, ਅਸੀਂ ਨਹੀਂ ਜਾਵਾਂਗੇ ਉੱਥੇ। ਫਿਰ ਦੂਜੀ ਗੱਲ, ਜਿੰਨੇ ਵੀ ਤੱਤ ਗੁਰਮਤਿ ਦੇ ਪ੍ਰਚਾਰਕ ਉਹ ਪਿੰਡਾਂ ਵਿੱਚ ਦੀਵਾਨ ਲਾਉਂਦੇ ਆ, ਉਹ ਸੰਗਤਾਂ ਨੂੰ ਆਪਣੀ ਗੱਲ ਦੱਸਦੇ, ਤੁਸੀਂ ਵੀ ਆਪਣੇ ਦੀਵਾਨ ਲਾਓ। ਜਿੱਦਾਂ ਜੇ ਇੱਕ ਪਿੰਡ ਵਿੱਚ 2-3 ਦਿਨ ਦੀਵਾਨ ਲੱਗਾ, ਤੁਸੀਂ ਉਸ ਪਿੰਡ ਵਿੱਚ ਤੁਹਾਡੇ ਵੀ ਬੰਦੇ ਹੋਣਗੇ ਨਾ, ਤੁਸੀਂ ਉਹਨਾਂ ਬੰਦਿਆਂ ਨਾਲ ਸੰਪਰਕ ਕਰੋ, ਸੰਪਰਕ ਕਰਕੇ ਤੁਸੀਂ ਦੀਵਾਨ ਲਾਓ, ਆਪਣੀ ਗੱਲ ਪਬਲਿਕ ਨੂੰ ਸਮਝਾਓ। ਹਾਂ, ਤੁਸੀਂ ਆਣ ਕੇ ਪ੍ਰਚਾਰਕਾਂ ਦੇ ਆਣ ਕੇ ਗੱਲ ਕਰਦੇ ਹੋ ਤੇ ਇੱਕ ਗੱਲ ਤੁਹਾਨੂੰ ਦੱਸ ਦਈਏ, ਇਹਦੇ ਨਾਲ ਮਤਾ ਸੋਚੋ ਵੀ ਪ੍ਰਚਾਰਕਾਂ ਦਾ ਮਨੋਬਲ ਡਿੱਗਣਾ, ਇਹਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਜਾਵਾਂਗੇ, ਘਬਰਾਉਣ ਦੀ ਲੋੜ ਨਹੀਂ ਕਿ ਜੋ ਸੰਗਤਾਂ ਜਾਗ ਰਹੀਆਂ ਨਾ, ਤੁਸੀਂ ਜਲੂਸ ਆਪਣਾ ਕਢਾ ਰਹੇ ਹੋ। ਤੇ ਜਿਹੜੇ ਅੱਜ ਪਾਸੇ ਉੱਠ ਕੇ ਬਿਆਨ ਦੇ ਰਹੇ ਆ ਨਾ ਲੋਕ ਵੀ ਇਹ ਦਸਤਾਰਾਂ ਲੱਥਣ ਦੇ ਦੋਵੇਂ ਜ਼ਿੰਮੇਵਾਰ ਆ, ਦੋਵੇਂ ਜ਼ਿੰਮੇਵਾਰ ਨਹੀਂ ਆ। ਪ੍ਰਚਾਰਕ ਕਦੀ ਨਹੀਂ ਚਾਹੁੰਦਾ ਵੀ ਕਿਸੇ ਦੀ ਦਸਤਾਰ ਲੱਥੇ। ਫਿਰ ਜਿੰਨੇ ਵੀ ਪ੍ਰਚਾਰਕ ਆ, ਕਿਸੇ ਨੂੰ ਮੰਦੀ ਸ਼ਬਦਾਵਲੀ ਨਹੀਂ ਬੋਲਦੇ, ਕਿਸੇ ਨੂੰ ਧੀ ਭੈਣ ਦੀ ਗਾਲ ਨਹੀਂ ਕੱਢਦੇ, ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਇਹਨਾਂ ਦੀਆਂ ਜਿਹੜੀਆਂ ਤੁਸੀਂ ਫੇਕ ਆਈਡੀਆਂ ਵੇਖ ਲਓ, ਫਿਰ ਤੁਸੀਂ ਇਹਨਾਂ ਦੀ ਫੇਸਬੁੱਕ ਤੇ WhatsApp ਤੇ ਜਾ ਕੇ ਵੇਖੋ, ਇਦਾਂ ਦੀਆਂ ਧਮਕੀਆਂ, ਧੀਆਂ ਦੀਆਂ ਗਾਲਾਂ, ਭੈਣਾਂ ਦੀਆਂ ਗਾਲਾਂ। ਮਤਲਬ ਕੀ ਤੁਹਾਡੇ ਮਹਾਂਪੁਰਖ ਤੁਹਾਨੂੰ ਇਹ ਸਿਖਾਉਂਦੇ ਆ ਕਿ ਜੈਸੋ ਸੇਵਾ ਤੈਸੋ ਹੋਵੇ?
ਕਿ ਬਾਣੀ ਦੇ ਮੁਤਾਬਕ ਵੀ ਜਿਹਨੂੰ ਬੰਦਾ ਸੇਵਦਾ ਉਹਦੇ ਵਰਗਾ ਹੋ ਜਾਂਦਾ। ਮਤਲਬ ਇਹ ਤੁਸੀਂ ਸਬੂਤ ਇਹ ਦਿੰਦੇ ਹੋ ਵੀ ਜਿਹਨੂੰ ਅਸੀਂ ਸੇਵ ਰਹੇ ਹਾਂ ਉਹਦੇ ਵਰਗੇ ਹੋ ਗਏ ਅਸੀਂ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਸਾਡਾ ਗੁਰੂ ਸਾਨੂੰ ਗਾਲਾਂ ਕੱਢਣ ਦੀ ਇਜਾਜ਼ਤ ਨਹੀਂ ਦਿੰਦਾ। ਸਾਡਾ ਗੁਰੂ ਸਾਨੂੰ ਗੁਰਬਾਣੀ ਦੇ ਮੁਤਾਬਕ ਉੱਚਾ ਸੁੱਚਾ ਜੀਵਨ ਜਿਉਣ ਦੀ ਪ੍ਰੇਰਨਾ ਦਿੰਦਾ। ਇਸ ਕਰਕੇ ਬਹੁਤ ਗੰਦ ਸਮਾਜ ਦੇ ਵਿੱਚ ਇਸ ਵਕਤ ਪੈ ਚੁੱਕਾ। ਇਸ ਗੰਦ ਨੂੰ ਸਾਫ਼ ਕਰਨ ਵਾਸਤੇ ਇਕੱਠੇ ਹੋਣ ਦੀ ਜ਼ਰੂਰਤ ਵਾ। ਤੇ ਫਿਰ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੇ ਹਾਲਾਤ ਸਾਡੀ ਕੌਮ ਦੇ ਅਜੋਕੇ ਸਮੇਂ ਦੇ ਵਿੱਚ ਬਣੇ ਪਏ ਆ, ਹੁਣ ਤੁਸੀਂ ਵੇਖੋ ਗੁਰਦੁਆਰੇ ਦੀਆਂ ਪੰਜ ਨਿਸ਼ਾਨੀਆਂ, ਥੋੜ੍ਹਾ ਜਿਹਾ ਸਰੋਤੇ ਕੰਨ ਖੋਲ੍ਹ ਕੇ ਸੁਣਿਓ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਹੁਣ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਬੜਿਆਂ ਲੋਕਾਂ ਨੇ ਆਪਣੇ ਘਰਾਂ 'ਚ ਵੀ ਕੀਤਾ, ਪਰ ਉਹਨੂੰ ਅਸੀਂ ਗੁਰਦੁਆਰਾ ਨਹੀਂ ਕਹਿ ਸਕਦੇ, ਕਿਉਂਕਿ ਗੁਰਦੁਆਰੇ ਦੀਆਂ ਪੰਜ ਨਿਸ਼ਾਨੀਆਂ 'ਚ ਪਹਿਲਾ ਆਉਂਦਾ ਮਹਾਰਾਜ ਦਾ ਪ੍ਰਕਾਸ਼, ਦੂਜੀ ਸੰਗਤ, ਤੀਜੀ ਪੰਗਤ, ਚੌਥਾ ਨਗਾਰਾ ਤੇ ਪੰਜਵਾਂ ਨਿਸ਼ਾਨ ਸਾਹਿਬ। ਇਹ ਪੰਜ ਨਿਸ਼ਾਨੀਆਂ ਨੇ। ਇਹ ਪੰਜ ਨਿਸ਼ਾਨੀਆਂ ਹੁਣ ਇਹ ਪੰਜ ਕਿਸੇ ਦੇ ਘਰ ਵਿੱਚ ਨਹੀਂ ਹੋ ਸਕਦੀਆਂ ਨਾ। ਹੁਣ ਮੰਨ ਲਓ ਹੋ ਸਕਦਾ ਗੁਆਂਢੀਆਂ ਨਾਲ ਸਾਡੀ ਨਾ ਬਣਦੀ ਹੋਵੇ, ਅਗਲੇ ਨੇ ਮਹਾਰਾਜ ਦਾ ਪ੍ਰਕਾਸ਼ ਘਰ 'ਚ ਕੀਤਾ ਹੋਵੇ, ਪਰ ਜਿੱਥੇ ਪੰਜੇ ਚੀਜ਼ਾਂ ਹੋਣਗੀਆਂ ਉੱਥੇ ਹਰ ਇੱਕ ਬੰਦਾ ਗੁਰੂ ਦੇ ਦਰਸ਼ਨ ਆਣ ਕੇ ਕਰ ਸਕਦਾ, ਸੰਗਤ ਕਰ ਸਕਦਾ, ਵਿਚਾਰਾਂ ਸੁਣ ਸਕਦਾ। ਪਰ ਮਾਰੋ ਧਿਆਨ, ਇੱਕ ਸੰਪਰਦਾ ਐਸੀ ਆ ਪੰਜਾਬ ਦੇ ਵਿੱਚ ਜਿਹੜੀ ਨਿਸ਼ਾਨ ਸਾਹਿਬ ਨਹੀਂ ਲਾਉਂਦੀ। ਕਦੀ ਉਹਨਾਂ ਨੂੰ ਚੈਲੰਜ ਕੀਤਾ ਵੀ ਸਾਡੇ ਨਾਲ ਵਿਚਾਰ ਕਰੋ ਆਣ ਕੇ, ਸਾਡੇ ਨਾਲ ਵਿਚਾਰ ਕਰੋ, ਅਰਦਾਸ ਲਿਖਾ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਕਦੀ ਤੁਸੀਂ ਉਹਨਾਂ ਨੂੰ ਪੋਸਟਰ ਪਾਇਆ ਵੀ ਸਾਡੇ ਨਾਲ ਸਾਡਾ ਚੈਲੰਜ ਕਬੂਲ ਕਰੋ ਬਈ, ਵੀ ਸੰਗਤ ਇੱਥੇ ਗੁਰਦੁਆਰੇ 'ਚ ਲੰਗਰ ਬਣਦਾ, ਤੁਹਾਡੇ ਲੰਗਰ ਬਾਹਰੋਂ ਪਾ ਕੇ ਆਉਂਦਾ, ਕਦੀ ਚੈਲੰਜ ਕੀਤਾ ਜੀ? ਕਿਉਂ ਨਹੀਂ ਕੀਤਾ? ਕਿਉਂਕਿ ਉਹਦਾ ਕਾਰਨ ਹੈ ਇੱਕ, ਕਿਉਂਕਿ ਤੁਹਾਡੀ ਮਿਲੀ ਭੁਗਤ ਇਕੱਠੀ ਹੈ। ਤੁਸੀਂ ਇੱਕ ਦੂਜੇ ਨਾਲ ਤੁਹਾਡੀ ਰੋਟੀ ਸਾਂਝ ਆ ਤੁਹਾਡੀ, ਤੁਸੀਂ ਬਾਹਰੀ ਤੌਰ ਤੇ ਵੱਖਰਾ ਸਬੂਤ ਦੇ ਰਹੇ ਹੋ ਪਰ ਅੰਦਰੋਂ ਇਕੱਠੇ। ਜਿਵੇਂ ਸਤਿਗੁਰ ਨੇ ਬਾਣੀ ਵਿੱਚ ਨਹੀਂ ਗੁਰੂ ਨਾਨਕ ਸਾਹਿਬ ਨੇ ਲਿਖਿਆ ਵੀ ਚੋਰਾਂ ਜ਼ਾਰਾਂ ਰੰਡੀਆਂ ਕੁੱਟਣੀਆਂ ਦੀਵਾਨ, ਵੇ ਦੀਨਾ ਕੀ ਦੋਸਤੀ ਵੇ ਦੀਨਾ ਕਾ ਖਾਣ। ਵੀ ਜਿਵੇਂ ਚੋਰਾਂ ਦਾ ਯਾਰਾਂ ਦਾ ਆਪਸ ਵਿੱਚ ਜਿਹੜਾ ਉਹਨਾਂ ਔਰਤਾਂ ਦਾ ਜਿਹੜੀਆਂ ਦਰ ਦਰ ਤੇ ਡਿੱਗਦੀਆਂ ਜਾ ਕੇ, ਉਹਨਾਂ ਦੀ ਆਪਸ ਵਿੱਚ ਵੇਖਣ ਨੂੰ ਲੱਗਦੀਆਂ ਵੱਖਰੇ ਵੱਖਰੇ ਆ, ਪਰ ਉਹਨਾਂ ਦਾ ਖਾਣਾ ਪੀਣਾ ਇਕੱਠਾ। ਬੇਦੀਨਾ ਕੀ ਦੋਸਤੀ, ਯਾਨੀ ਕਿ ਬੇਧਰਮੀਆਂ ਦਾ ਆਪਸ ਵਿੱਚ ਖਾਣਾ ਪੀਣਾ ਲੱਗਦਾ ਨਹੀਂ, ਉੱਦਾਂ ਨਾਟਕ ਕਰਦੇ ਤੁਸੀਂ ਵੀ ਉਹਦੇ ਹੱਥ ਦਾ ਨਹੀਂ ਖਾਣਾ, ਉਹਦੇ ਹੱਥ ਦਾ ਨਹੀਂ ਖਾਣਾ, ਤੇ ਸਾਂਝ ਉਹਨਾਂ ਲੋਕਾਂ ਨਾਲ ਜਿਹੜੇ ਸ਼ਰੇਆਮ ਝਟਕਾ ਕਰਦੇ। ਕਦੀ ਤੁਸੀਂ ਕਿਸੇ ਨੂੰ ਚੈਲੰਜ ਕਰਦੇ, ਕਦੀ ਕਿਸੇ ਨੂੰ ਚੈਲੰਜ ਕਰਦੇ। ਤੁਸੀਂ ਆਪਣਾ ਕੰਮ ਕਰੋ, ਸਾਨੂੰ ਆਪਣਾ ਕੰਮ ਕਰਨ ਦਿਓ। ਸਤਿਗੁਰ ਦੀ ਬਾਣੀ ਕਹਿੰਦੀ ਸਿਫਤੀ ਸਾਰ ਨਾ ਜਾਣੇ ਸਦਾ ਵਸੈ ਸ਼ੈਤਾਨ। ਵੀ ਸਿਫਤੀ ਸਾਰ ਨਹੀਂ ਜਾਣਦੇ, ਬਾਣੀ ਦੇ ਸੱਚ ਦੀ ਵਿਚਾਰ ਨੂੰ ਤੁਸੀਂ ਨਹੀਂ ਜਾਣਦੇ, ਤੇ ਅੰਦਰ ਸ਼ੈਤਾਨ ਵਸਦਾ, ਤੇ ਅੰਦਰ ਵਸਦਾ ਸ਼ੈਤਾਨ ਤੁਹਾਡੇ ਕੋਲੋਂ ਸ਼ੈਤਾਨਾਂ ਵਾਲੇ ਕੰਮ ਕਰਾ ਰਿਹਾ। ਪਰ ਇੱਕ ਹਾਸੋਹੀਣੀ ਸਥਿਤੀ ਬਣੀ ਪਈ ਹੈ ਸਾਡੀ ਕੌਮ ਦੀ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਨੂੰ ਉੱਚਾ ਸੁੱਚਾ ਜੀਵਨ ਜਿਉਣ ਦੀ ਪ੍ਰੇਰਨਾ ਬਖਸ਼ਿਸ਼ ਕਰਦੀ ਹੈ। ਅਸੀਂ ਕਿੱਧਰ ਨੂੰ ਜਾ ਰਹੇ ਹਾਂ? ਕਦੀ ਨੌਜਵਾਨ ਕਲੀਨ ਸ਼ੇਵ ਨੇ ਦਸਤਾਰਧਾਰੀ ਵੱਲ ਵੇਖ ਕੇ ਆਪਣੀ ਪੱਗ ਬੰਨ੍ਹਣੀ ਸੀ। ਜਿਹੜਾ ਰੂਪ ਤੁਸੀਂ ਇਸ ਵਕਤ ਕੌਮ ਦਾ ਬਣਾ ਰਹੇ ਜੇ ਨਾ, ਉਹਦੇ ਵੱਲ ਵੇਖ ਕੇ ਮਤਾ ਸੋਚੋ ਵੀ ਸਾਡੀਆਂ ਧੀਆਂ ਸਾਡੇ ਪੁੱਤ ਸਿੱਖੀ ਵਾਲੇ ਬੰਨੇ ਆਉਣਾ ਚਾਹੁੰਦੇ ਨੇ। ਉਹ ਤੇ ਕਹਿੰਦੇ ਬੱਚਾ ਸਿੱਖ ਬਣ ਕੇ ਖੰਡੇ ਦੀ ਪੌਲ ਲੈ ਕੇ ਇਦਾਂ ਦਾ ਰੂਪ ਧਾਰਨ ਕਰ ਲੈਂਦਾ ਬੰਦਾ।
ਇਦਾਂ ਦੀ ਸ਼ਕਲ ਬਣ ਜਾਂਦੀ ਹੈ, ਇਦਾਂ ਦਾ ਖੌਰੂ, ਇਦਾਂ ਦੀਆਂ ਇੰਨੀਆਂ ਤੁਸੀਂ ਅਸ਼ਲੀਲ ਗੱਲਾਂ, ਇਦਾਂ ਦਾ ਤੁਸੀਂ ਭੱਦੀ ਸ਼ਬਦਾਵਲੀ ਬੋਲਦੇ ਹੋ। ਮੁੱਕਦੀ ਗੱਲ ਇਹ ਆ, ਇਹ ਗੱਲ ਹੁਣ ਜਿਹੜੀ ਸਤਿਗੁਰ ਨੇ ਕਹੀ ਸੀ ਨਾ, ਸੁਰਤ ਨੇ ਸਿੱਖ ਬਣਨਾ, ਸੁਰਤ ਨੇ ਸਿੱਖ ਬਣਨਾ। ਜੇ ਸੁਰਤ ਸਿੱਖ ਬਣੀ ਹੁੰਦੀ ਨਾ ਪਿਆਰਿਓ, ਤੇ ਅੱਜ ਸਰੀਰ ਗਲਤ ਕੰਮ ਕਦੀ ਨਾ ਕਰਦਾ। ਜਿਹੜੀ ਸਤਿਗੁਰ ਨੇ ਗੱਲ ਲਿਖੀ, ਗੁਰ ਮਿਲ ਚੱਜ ਅਚਾਰ ਸਿੱਖ, ਤੁਧ ਕਦੇ ਨਾ ਲੱਗੇ ਦੁੱਖ। ਗੁਰੂ ਨੂੰ ਮਿਲ ਕੇ ਚੱਜ ਅਚਾਰ ਸਿੱਖਣਾ ਸੀ, ਉੱਚੇ ਕਿਰਦਾਰ ਦੀਆਂ ਗੱਲਾਂ, ਸੋਹਣੇ ਸਮਾਜ ਦੀਆਂ ਗੱਲਾਂ, ਚੰਗੀ ਵਿਚਾਰਧਾਰਾ ਦੀ ਗੱਲ ਜਿਹੜੀ ਸਿੱਖਣੀ ਸੀ। ਇਸ ਕਰਕੇ ਬੇਨਤੀ ਹੱਥ ਜੋੜ ਕੇ, ਜਿਹੜੇ ਅਜੋਕੇ ਸਮੇਂ ਦੇ ਵਿੱਚ ਹਾਲਾਤ ਬਣੇ ਪਏ ਨੇ, ਕੋਈ ਪ੍ਰਚਾਰਕ ਨਹੀਂ ਚਾਹੁੰਦਾ, ਕੋਈ ਪ੍ਰਚਾਰਕ ਕਿਸੇ ਗੁਰਦੁਆਰੇ ਪੱਗਾਂ ਲਵਾਉਣ ਨਹੀਂ ਜਾਂਦਾ। ਇਹ ਜਿਹੜੇ ਲਿਖ ਲਿਖ ਕੇ ਪਾ ਰਹੇ ਜੀ, ਪ੍ਰਚਾਰਕ ਪੱਗਾਂ ਲਵਾਉਣ ਵਾਸਤੇ ਜਾਂਦੇ ਆ, ਪ੍ਰਚਾਰਕ ਜਿਹੜੇ ਆ ਲੜਾਈਆਂ ਪਾਉਣ ਜਾਂਦੇ ਆ। ਕੌਣ ਆਇਆ ਜੀ ਲੜਾਈ ਪਾਉਣ? ਤੁਸੀਂ ਆਪ ਸੋਚ ਕੇ ਵੇਖੋ। ਜੇ ਉਸ ਗੁਰਦੁਆਰੇ ਦੀ ਕਮੇਟੀ ਨੂੰ ਚੰਗਾ ਲੱਗਾ, ਸੰਗਤ ਨੂੰ ਚੰਗਾ ਲੱਗਾ, ਤੇ ਉਹਨਾਂ ਨੇ ਪ੍ਰਚਾਰਕ ਨੂੰ ਬੁਲਾਇਆ ਉੱਥੇ, ਭਾਈ ਸਾਹਿਬ ਉੱਥੇ ਗਏ, ਉੱਥੇ ਵਿਚਾਰਧਾਰਾ ਬਾਣੀ ਦੀ ਗੱਲ ਉਹਨਾਂ ਨੇ ਕੀਤੀ ਉੱਥੇ। ਇਹਦਾ ਮਤਲਬ ਲੜਾਈ ਪਾਉਣ ਕੌਣ ਆਇਆ? ਜਿਹੜਾ ਕੋਈ 200 ਮੀਲ ਤੋਂ, ਕੋਈ 300 ਮੀਲ ਤੋਂ, ਕੋਈ ਕਿਸੇ ਇਲਾਕੇ ਚੋਂ ਆਇਆ, ਲੜਾਈ ਪਾਉਣ ਤੇ ਉਹ ਆਏ। ਅੱਛਾ, ਇੱਕ ਬੰਦੇ ਕਹਿੰਦੇ ਸਾਡੇ ਨਾਲ ਵਿਚਾਰ ਕਰੋ, ਦੂਜੇ ਬੰਨੇ ਹਮਲਾ ਕਰ। ਜਿਹੜੇ ਬੰਦੇ ਪਹਿਲਾਂ ਹੀ ਆਪਣਾ ਰੂਪ ਦੱਸ ਚੁੱਕੇ ਆ ਵੀ ਗਾਲਾਂ ਕੱਢ ਚੁੱਕੇ ਗੰਦੀਆਂ ਧੀਆਂ ਭੈਣਾਂ ਦੀਆਂ, ਨਕਲੀ ਪੋਸਟਰ ਬਣਾ ਕੇ ਫੇਕ ਆਈਡੀਆਂ ਤੋਂ ਗਾਲਾਂ ਕੱਢ ਚੁੱਕੇ, ਉਹਨਾਂ ਦੀ ਕਾਹਦੀ ਵਿਚਾਰ ਹੋਏਗੀ ਜੀ? ਨਾਲੇ ਵਿਚਾਰਧਾਰਾ ਦਾ ਫੈਸਲਾ ਕੌਣ ਕਰੇਗਾ? ਤੁਸੀਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਪੂਰਾ ਗੁਰੂ ਮੰਨਦੇ ਹੀ ਨਹੀਂ, ਤੁਹਾਡੇ ਨਾਲ ਸਾਡੀ ਕਾਹਦੀ ਵਿਚਾਰਧਾਰਾ ਹੋਣੀ ਹੈ? ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੂਰਾ ਗੁਰੂ ਮੰਨਦੇ ਹਾਂ। ਗੁਰ ਪੂਰੇ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ। ਗੁਰ ਪੂਰਾ ਜਿਨ ਸਿਮਰਿਆ, ਬਾਣੀ 'ਚ ਪੂਰਾ ਗੁਰੂ ਲਿਖਿਆ ਸੀ, ਗੁਰੂ ਗ੍ਰੰਥ ਸਾਹਿਬ ਨੂੰ ਪੂਰਾ ਮੰਨਦੇ ਹਾਂ। ਤੁਸੀਂ ਪੂਰਾ ਨਹੀਂ ਮੰਨਦੇ, ਤੁਹਾਡੇ ਨਾਲ ਸਾਡੀ ਕਾਹਦੀ ਵਿਚਾਰਧਾਰਾ, ਕਾਹਦੀ ਤੁਹਾਡੇ ਨਾਲ ਅਸੀਂ ਗੋਸ਼ਟੀ ਕਰੀਏ, ਕਾਹਦੇ ਤੁਹਾਡੇ ਅਸੀਂ ਚੈਲੰਜ ਕਬੂਲ ਕਰੀਏ ਵੀ ਤੁਸੀਂ ਸਾਡੇ ਨਾਲ ਕੇ ਵਿਚਾਰ ਕਰੋ? ਤੁਸੀਂ ਸੰਗਤਾਂ ਨੂੰ ਸਮਝਾਓ ਨਾ, ਤੁਸੀਂ ਪ੍ਰਚਾਰਕਾਂ ਬਾਰੇ ਦੁਨੀਆ ਨੂੰ ਦੱਸੋ ਵੀ ਇਹ ਗਲਤ ਬੋਲਦੇ ਆ ਭਾਈ। ਤੁਸੀਂ ਧੱਕੇ ਨਾਲ, ਤੁਸੀਂ ਇਕੱਲੇ ਇਕੱਲੇ ਕੌਮ ਦੇ ਠੇਕੇਦਾਰ ਬਣੇ ਫਿਰੇ ਜੀ। ਕੋਈ ਆਪਣਾ ਵੱਖਰਾ ਤਖਤ ਬਣਾ ਕੇ ਬੈਠਾ, ਕਿਤੇ ਆਪਣਾ ਤਖਤ ਬਣਾ ਕੇ ਬੈਠਾ, ਆਪਣੇ ਆਪਣੇ ਤਖਤ ਤੁਸੀਂ ਬਣਾ ਕੇ ਬੈਠੇ ਹੋਏ ਜੀ। ਤੇ ਫਿਰ ਕਮਾਲ ਦੀ ਗੱਲ ਵੇਖੋ, ਤੁਹਾਡਾ ਹਮੇਸ਼ਾ ਜ਼ੋਰ ਉਹਨਾਂ ਤੇ ਚੱਲਦਾ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਆ। ਹਾਏ ਇਹਨਾਂ ਨੇ ਸਾਡਾ ਆਹ ਖਾ ਲਿਆ, ਹਾਏ ਸਾਡਾ ਇਹਨਾਂ ਨੇ ਇਹਨਾਂ ਰਵਾਇਤਾਂ ਦਾ ਖੰਡਨ ਕਰਤਾ। ਉਦੋਂ ਤੁਹਾਡੀਆਂ ਰਵਾਇਤਾਂ ਕਿੱਥੇ ਜਾਂਦੀਆਂ ਜਦੋਂ ਇੱਥੇ ਪੰਜ ਪਿਆਰੇ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਕਰਦੇ ਆ? ਇੱਥੇ ਮਰੇ ਸਾਧ ਦੀਆਂ ਹੱਡੀਆਂ ਪਾਉਣ ਲਈ ਪੰਜ ਪਿਆਰੇ ਮਰੇ ਸਾਧ ਦੀਆਂ ਹੱਡੀਆਂ ਦਰਿਆਏ ਪਾਉਣ ਲਈ ਅੱਗੇ ਜਾਂਦੇ ਆ। ਉਦੋਂ ਤੁਹਾਡੀਆਂ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਦੀ? ਉਦੋਂ ਤੁਹਾਡੇ ਸਰੀਰ ਲੂਈ ਕੰਡੇ ਨਹੀਂ ਹੁੰਦੇ? ਜਦੋਂ ਇੱਥੇ ਇੱਕ ਗੁਰੂ ਗ੍ਰੰਥ ਸਾਹਿਬ ਵੀ ਹੈ ਨਹੀਂ, ਸਿਰਫ ਸਾਧ ਆਪਣੀ ਫੋਟੋ ਰੱਖ ਕੇ ਨਗਰ ਕੀਰਤਨ ਕੱਢਦਾ, ਉਦੋਂ ਭਾਵਨਾਵਾਂ ਭੜਕਦੀਆਂ ਨਹੀਂ? ਕੋਈ ਸਾਧ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਪ੍ਰੀਤ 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 ਕਰਦਾ, ਉਦੋਂ ਭਾਵਨਾਵਾਂ ਭੜਕਦੀਆਂ ਨਹੀਂ? ਜਦੋਂ ਕੋਈ ਸਾਧ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਪੈਰੀਂ ਹੱਥ ਲਵਾ ਕੇ ਮੱਥੇ ਟਿਕਾ ਰਿਹਾ, ਉਦੋਂ ਭਾਵਨਾਵਾਂ ਨੂੰ ਕੁਝ ਨਹੀਂ ਹੁੰਦਾ। ਜਦੋਂ ਸਾਧ ਸੇਬ ਦਿੰਦਾ, ਲਾਚੀਆਂ ਦਿੰਦਾ, ਲੌਂਗ ਦਿੰਦਾ, ਜਦੋਂ ਸਾਧ ਰੇਪ ਕਰਦਾ, ਜਦੋਂ ਸਾਧ ਨੇ ਇੱਕ ਡਾਕਟਰ ਦੇ ਅੱਖਾਂ 'ਚ ਤੇਜ਼ਾਬ ਪਾਤਾ, ਉਹਨਾਂ ਦਾ ਤੁਹਾਨੂੰ ਕਦੀ ਤੁਹਾਡਾ ਸਰੀਰ ਲੂਈ ਕੰਡੇ ਨਹੀਂ ਹੋਇਆ ਵੀ ਉਹਨਾਂ ਧੀਆਂ ਨੂੰ ਕਦੋਂ ਇਨਸਾਫ ਮਿਲੇਗਾ ਜਿਨ੍ਹਾਂ ਦੇ ਨਾਲ ਇਹ ਜਿਹੜੀਆਂ ਘਟਨਾਵਾਂ ਵਾਪਰ ਚੁੱਕੀਆਂ? ਉਧਰ ਨੂੰ ਕਿਉਂ ਨਹੀਂ ਮੂੰਹ ਕਰਦੇ? ਮੁੱਖ ਦੀ ਗੱਲ ਇਹ ਆ, ਤਕਲੀਫ ਕਾਹਦੀ ਆ? ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਹਜਮ ਨਹੀਂ ਹੋ ਰਹੀ, ਹਜਮ ਨਹੀਂ ਹੋ ਰਹੀ। ਤੁਹਾਨੂੰ ਪਿੰਡਾਂ 'ਚ ਕੋਈ ਪੁੱਛਣ ਨੂੰ ਤਿਆਰ ਨਹੀਂ। ਮੈਂ ਇਹ ਗੱਲ ਸੱਚੀ ਕਹਿ ਰਿਹਾ, ਤੁਸੀਂ ਪਿੰਡਾਂ ਜਾਓ, ਆਪਣੇ ਦੀਵਾਨ ਲਾਓ ਨਾ, ਗੁਰਮਤਿ ਦੀਆਂ ਗੱਲਾਂ ਕਰੋ ਲੋਕਾਂ ਜਾ ਕੇ, ਪਰ ਗੁਰਮਤਿ ਹੋਏਗੀ ਤੇ ਕਰੋਗੇ ਨਾ। ਬਣਿਆ ਹੋਇਆ ਖੌਫ ਜਿਹੜਾ ਅੰਦਰ ਡਰ ਸੀ ਨਾ ਨਿਕਲ ਗਿਆ, ਜਿਹੜਾ ਦੁਨੀਆ ਅੰਦਰ ਡਰ ਬੈਠਾ ਸੀ ਨਾ ਨਿਕਲ ਗਿਆ। ਹੁਣ ਹਰ ਬਾਣੀ ਪੜ੍ਹਨ ਲੱਗ ਪਿਆ, ਹਰ ਘਰ 'ਚ ਸਹਿਜ ਪਾਠ ਹੋਣ ਲੱਗ ਪਿਆ, ਹਰ ਹਰ ਵੀਰ ਗੁਰਬਾਣੀ ਦੀ ਗੱਲ ਕਰਨ ਲੱਗ ਪਿਆ। ਨੌਜਵਾਨ ਵਾਪਸ ਪਰਤ ਆਏ ਆ, ਖੰਡੇ ਦੀ ਪੌਲ ਲੈ ਲਈ ਉਹਨਾਂ ਨੇ, ਬਾਣੀ ਦੀਆਂ ਵਿਚਾਰਾਂ ਕਰਨ ਲੱਗ ਪਏ ਆ। ਉਹ ਦੱਸਦੇ ਅਸੀਂ ਘੰਟਿਆਂ ਬੱਧੀ ਸਹਿਜ ਪਾਠ ਆਪ ਕਰਦੇ ਆ, ਅਸੀਂ ਲਿਟਰੇਚਰ ਆਪ ਖੁਦ ਪੜ੍ਹਨ ਲੱਗ ਪਏ, ਸਾਨੂੰ ਪਤਾ ਲੱਗ ਗਿਆ ਬਾਣੀ ਕੀ ਕਹਿੰਦੀ ਆ, ਬਾਣੀ ਦੀ ਵਿਚਾਰਧਾਰਾ ਕੀ ਆ, ਗੁਰਬਾਣੀ ਸਾਨੂੰ ਕਿੱਦਾਂ ਉੱਚਾ ਸੁੱਚਾ ਜੀਵਨ ਜੀਉਣ ਦੀ ਗੱਲ ਕਰਦੀ ਆ। ਇਹ ਲੰਬਾ ਟਾਈਮ ਇਸ ਗੱਲ ਦਾ ਗੈਪ ਪਿਆ ਰਿਹਾ ਵੀ ਭਾਈ ਬਾਣੀ ਆਪ ਨਾ ਪੜ੍ਹਿਓ, ਪਾਪ ਲੱਗੇਗਾ ਤੁਹਾਨੂੰ। ਇਹ ਜਿਉਂ-ਜਿਉਂ ਹੌਲੀ ਹੌਲੀ ਪ੍ਰਚਾਰਕਾਂ ਨੇ ਗੁਰਮਤਿ ਦੀ ਗੱਲ ਕਰਨੀ ਸ਼ੁਰੂ ਕੀਤੀ, ਹਰ ਸਟੇਜ ਤੇ ਇੱਦਾਂ ਬੋਲਿਆ, ਭਾਈ ਸਹਿਜ ਪਾਠ ਆਪ ਕਰੋ, ਖੁਦ ਗੁਰਬਾਣੀ ਦੇ ਅਰਥ ਆਪ ਪੜ੍ਹੋ, ਤੁਸੀਂ ਕਿਸੇ ਪ੍ਰਚਾਰਕ ਤੇ ਵੀ ਯਕੀਨ ਨਾ ਕਰੋ। ਅਸੀਂ ਹਰ ਗੱਲ ਹਰ ਸਟੇਜ ਤੇ ਗੱਲ ਕਹਿੰਦੇ, ਤੁਸੀਂ ਪ੍ਰਚਾਰਕ ਤੇ ਯਕੀਨ ਨਾ ਕਰੋ, ਤੁਸੀਂ ਇੱਕ ਵਾਰੀ ਖੁਦ ਗੁਰਬਾਣੀ ਪੜ੍ਹ ਲਓ, ਫਿਰ ਫੈਸਲਾ ਖੁਦ ਕਰਿਓ, ਆਪੇ ਆਪ ਚਿੰਤਨ ਕਰਿਓ, ਮੰਥਨ ਕਰਿਓ ਵੀ ਕੀ ਸਹੀ ਆ ਤੇ ਕੀ ਗਲਤ ਆ। ਜਿਹੜੀ ਗੱਲ ਬਾਬੇ ਕਬੀਰ ਨੇ ਕਿਹਾ ਨਾ ਵੀ ਐਸੋ ਅਚਰਜ ਦੇਖਿਓ ਕਬੀਰ ਦਧ ਕੈ ਭੋਲੇ ਬਰੋਲੇ ਨੀਰ। ਬਾਬੇ ਕਬੀਰ ਨੇ ਕਿਹਾ ਮੈਂ ਇੱਕ ਹੈਰਾਨ ਹੋਣ ਵਾਲਾ ਕੌਤਕ ਵੇਖਿਆ, ਲੋਕ ਦਹੀਂ ਦੇ ਭੁਲੇਖੇ ਪਾਣੀ 'ਚ ਮਧਾਣੀ ਪਾ ਕੇ ਬੈਠੇ ਆ। ਜਦੋਂ ਤੱਕ ਪਾਣੀ 'ਚ ਮਧਾਣੀ ਪਈ ਸੀ ਨਾ, ਤੁਹਾਨੂੰ ਕੋਈ ਤਕਲੀਫ ਨਹੀਂ ਸੀ। ਜਦੋਂ ਦਹੀਂ 'ਚ ਮਧਾਣੀ ਆਈ ਤੁਹਾਨੂੰ ਤਕਲੀਫ ਹੋ ਗਈ, ਕਿਉਂਕਿ ਮੱਖਣ ਬਾਹਰ ਆਉਣ ਲੱਗ ਪਿਆ, ਵਿਚਾਰਧਾਰਾ ਬਾਹਰ ਆਉਣ ਲੱਗ ਪਈ, ਲੋਕੀ ਸਮਝਣ ਲੱਗ ਪਏ। ਨੌਜਵਾਨ ਕਹਿੰਦਾ ਹੁਣ ਮੈਂ ਆਨੰਦ ਕਾਰਜ ਉੱਥੇ ਕਰਾਉਣਾ ਜਿੱਥੇ ਮੈਨੂੰ ਸਿਰਫ ਇੱਕ ਲੜਕੀ ਚਾਹੀਦੀ ਹੈ, ਕੋਈ ਦਾਜ ਨਹੀਂ ਚਾਹੀਦਾ, ਕੋਈ ਸਾਜੋ ਸਮਾਨ ਨਹੀਂ ਚਾਹੀਦਾ। ਬਾਣੀ ਕਰਕੇ ਪਤਾ ਲੱਗ ਗਿਆ ਲਾਲਚ ਕੀ ਚੀਜ਼ ਵਾ, ਵਾਸ਼ਨਾਵਾਂ ਕੀ ਚੀਜ਼ ਆ, ਬੰਦਾ ਕਿਵੇਂ ਵਿਸ਼ਿਆਂ ਵਿਕਾਰਾਂ 'ਚ ਪੈ ਕੇ ਗਲਤ ਜੀਵਨ ਜਿਉਂਦਾ। ਉਦੋਂ ਤੁਹਾਨੂੰ ਇਹ ਚੀਜ਼ਾਂ, ਉਦੋਂ ਤੁਹਾਨੂੰ ਇਹ ਚੀਜ਼ਾਂ ਨਾਲ ਕੁਝ ਨਹੀਂ ਹੋਇਆ ਜਦੋਂ ਲੋਕ ਮਨਮਤ ਕਰਦੇ ਆ, ਕਰਮ ਕਾਂਡ ਕਰਦੇ ਆ, ਕਿੰਨਾ ਕੁਝ ਹੋ ਰਿਹਾ। ਇੱਕ ਗੱਲ ਦਾ ਇੱਕ ਬੇਨਤੀ ਹੋਰ ਕਰ ਦਵਾਂ, ਭਾਈ ਮੰਝ ਕਬਰ ਦੀ ਪੂਜਾ ਕਰਦਾ, ਗੁਰੂ ਸਾਹਿਬ ਧੱਕੇ ਨਾਲ ਉਹਦੇ ਘਰੋਂ ਕਬਰ ਢਾਉਣ ਨਹੀਂ ਗਏ। ਗੁਰੂ ਸਾਹਿਬ ਨੇ ਵਿਚਾਰਧਾਰਾ ਕਰਕੇ ਉਹਦੇ ਅੰਦਰ ਬਣੀ ਕਬਰ ਢਾਹਤੀ ਆ, ਉਹਦੇ ਅੰਦਰ ਦੇਹਧਾਰੀ ਪ੍ਰਥਾ ਦਾ ਜਿਹੜਾ ਸਿਸਟਮ ਬਣਾ ਖੰਡਨ ਕਰਤਾ। ਜਦੋਂ ਅੰਦਰੋਂ ਸਾਰਾ ਕੁਝ ਚੇਂਜ ਹੋ ਗਿਆ ਨਾ, ਬ੍ਰੇਨ 'ਚ ਸਭ ਕੁਝ ਨਿਕਲ ਗਿਆ, ਦਿਮਾਗ ਸਾਫ਼ ਹੋ ਗਿਆ, ਤੇ ਘਰ ਜਾ ਕੇ ਕਬਰ ਆਪਣੇ ਹੱਥੀਂ ਢਾਈ ਆ। ਫਿਰ ਤੇ ਕਬਰ ਭਾਵੇਂ ਪਈ ਵੀ ਰਵੇ, ਜਦੋਂ ਮੰਨਣਾ ਹੀ ਨਹੀਂ, ਇਗਨੋਰ ਹੀ ਕਰਤੀ। ਮੈਂ ਧੱਕੇ ਨਾਲ ਕਿਸੇ ਦੇ ਘਰੋਂ ਫੋਟੋ ਚੁੱਕ ਲਿਆਉਂਗਾ, ਅਗਲਾ ਹੋਰ ਇੱਕ ਫੋਟੋ ਕੱਢ ਕੇ ਲਾ ਲੂਗਾ, ਪਰ ਜਦੋਂ ਮੈਂ ਉਹਦੇ ਅੰਦਰੋਂ ਇਹ ਗੱਲ ਸਾਫ਼ ਕਰਦੀ ਨਾ, ਗੁਰਮੂਰਤ ਗੁਰ ਸ਼ਬਦ ਹੈ, ਫਿਰ ਫੋਟੋ ਭਾਵੇਂ ਕਹੀਂ ਪਈ ਵੀ ਰਵੇ, ਉਹਦੀ ਕੋਈ ਅਹਿਮੀਅਤ ਨਹੀਂ ਰਹਿਣੀ, ਕਿਉਂਕਿ ਉਹਦੇ ਅੰਦਰ ਗੁਰੂ ਦੀ ਵਿਚਾਰ ਆ ਜਾਣੀ ਹੈ। ਇਸ ਕਰਕੇ ਬੇਨਤੀ ਆ, ਲੱਕ ਬੰਨ੍ਹ ਲਓ ਵੀਰੋ, ਖੁਦ ਗੁਰਬਾਣੀ ਪੜ੍ਹੋ। ਤੇ ਪ੍ਰਬੰਧਕ ਕਮੇਟੀ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ, ਇਹ ਹੁਣ ਚੁਣੌਤੀ ਆ, ਇਹ ਕੋਈ ਮਿਸ਼ਨਰੀ ਤੇ ਡੇਰੇਦਾਰਾਂ ਦੀ ਆਪਸੀ ਲੜਾਈ ਨਹੀਂ, ਇਹ ਵਿਚਾਰਧਾਰਕ ਜੰਗ ਵਾ, ਇਹ ਵਿਚਾਰਧਾਰਕ ਜੰਗ ਵਾ, ਇਹ ਵਿਚਾਰਧਾਰਕ ਜੰਗ ਤਾਂ ਸ਼ੁਰੂ ਤੋਂ ਹੁੰਦੀ ਆਈ ਹੈ। ਜਿਨ੍ਹਾਂ ਅੰਦਰ ਕੂੜ ਵਰਤੈ ਸੱਚ ਨਾ ਭਾਵੀ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵੇ। ਬਸ ਇਹ ਸਬੂਤ ਦੇ ਰਿਹਾ ਵੀ ਸਾਡੇ ਅੰਦਰ ਕੂੜ ਵਰਤ ਰਿਹਾ, ਇਹ ਸਬੂਤ ਦੇ ਰਿਹਾ ਕਿ ਸਾਡੇ ਅੰਦਰ ਇਹ ਪਖੰਡ ਵਰਤ ਰਿਹਾ, ਜਿਉਂ ਜਿਉਂ ਸੱਚ ਦੀ ਵਿਚਾਰ ਆਈ ਆ। ਤੇ ਇੱਕ ਬੇਨਤੀ ਹੋਰ ਕਰ ਦਵਾਂ, ਮਤਾ ਸੋਚੋ ਵੀ ਇਹਦੇ ਨਾਲ ਪ੍ਰਚਾਰਕਾਂ ਦੇ ਹੌਸਲੇ ਡਿੱਗ ਰਹੇ ਆ, ਤਗੜੇ ਹੋ ਰਹੇ ਆ। ਸਾਨੂੰ ਰੋਜ਼ ਰਿਪੋਰਟਾਂ ਮਿਲ ਰਹੀਆਂ, ਨੌਜਵਾਨ ਤਗੜੇ ਹੋ ਰਹੇ ਆ। ਤੇ ਕਿਤੇ ਐਸਾ ਨਾ ਹੋਵੇ ਕਿ ਤੁਹਾਨੂੰ ਮੁੜ ਕੇ ਪਿੰਡਾਂ 'ਚ ਕੋਈ ਵੜਨ ਨਾ ਦੇਵੇ, ਤੁਹਾਨੂੰ ਆਪਣੇ ਇਲਾਕਿਆਂ 'ਚ ਵੜਨ ਨਾ ਦੇਵੇ। ਨਾਲੇ ਸਿਰਫ ਤੁਸੀਂ ਕੌਮ ਦਾ ਜਿਹੜੇ ਪ੍ਰਬੰਧਕ ਨੇ, ਕਿ ਉਹਨਾਂ ਨੂੰ ਨਹੀਂ ਪਤਾ, ਕਿ ਸੰਗਤ ਉਹਨਾਂ ਨੂੰ ਨਹੀਂ ਪਤਾ ਉਹ ਪ੍ਰਚਾਰਕਾਂ ਨੂੰ ਬੁਲਾ ਰਹੇ ਕਿ ਇੱਥੇ ਪਿੰਡਾਂ ਵਿੱਚ ਜਿਹੜੇ ਸਮਾਗਮ ਕਰਾ ਰਹੇ, ਕਿ ਉਹਨਾਂ ਨੂੰ ਗੁਰਮਤਿ ਦਾ ਕੱਖ ਨਹੀਂ ਪਤਾ। ਇਹਨਾਂ 5, 7, 10, 20, 30, 40, 500 ਇਹਨਾਂ ਨੂੰ ਪਤਾ ਲੱਗ ਗਿਆ ਵੀ ਗੁਰਮਤਿ ਕੀ ਚੀਜ਼ ਆ, ਮਨਮਤ ਕੀ ਚੀਜ਼ ਆ। ਕਿ ਜਿਹੜੇ ਬਾਕੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਗੇ ਬੈਠ ਕੇ ਸੁਣਦੇ ਆ ਜਿਹੜੇ, ਕਿ ਉਹਨਾਂ ਦਾ ਗੁਰੂ ਗ੍ਰੰਥ ਸਾਹਿਬ ਗੁਰੂ ਨਹੀਂ? ਕਿ ਉਹ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ? ਇਹ ਕੁਝ ਸਵਾਲ ਨੇ ਸਾਧ ਸੰਗਤ ਜਿਹੜੇ ਤੁਹਾਡੇ ਸਾਹਮਣੇ ਨਿਮਾਣਾ ਜਿਹਾ ਯਤਨ ਕੀਤਾ, ਕਿਉਂਕਿ ਅਕਸਰ ਅਸੀਂ ਦੀਵਾਨਾਂ ਵਿੱਚ ਇਹ ਵਿਚਾਰ ਕਰਦੇ ਰਹਿੰਦੇ ਹਾਂ, ਪਰ ਲੋੜ ਮਹਿਸੂਸ ਕੀਤੀ ਵੀ ਇਹ ਕਦੀ ਪੱਗਾਂ ਲਾਹੁੰਦੇ ਆ, ਕਦੀ ਬੰਦੇ ਮਾਰਨ ਤੱਕ ਜਾਂਦੇ ਆ, ਕਦੀ ਧਮਕੀਆਂ ਦਿੰਦੇ ਆ, ਕਦੀ ਰਸਤੇ 'ਚ ਰਾਹ ਰੋਕਦੇ ਆ, ਕਦੀ 10, 20, 30, 40 ਬੰਦੇ ਸਾਡੇ ਨਾਲ ਪਹਿਲਾਂ ਬੈਠੋ ਜੀ, ਸਾਡੇ ਨਾਲ ਪਹਿਲਾਂ ਵਿਚਾਰ ਕਰੋ, ਫਿਰ ਤੁਸੀਂ ਅੱਗੇ ਕਥਾ ਕਰਿਓ। ਇਹ ਗਲਤ ਪਿਰਤ ਪੈ ਰਹੀ ਆ ਤੁਹਾਡੀਆਂ ਤੇ ਮਰਿਆਦਾ ਦੀਆਂ ਕਾਪੀਆਂ ਸਾਡੇ ਕੋਲ ਪਈਆਂ ਵਾ। ਜਦੋਂ ਤੁਹਾਨੂੰ ਪ੍ਰਚਾਰਕਾਂ ਨੇ, ਤੁਹਾਨੂੰ ਸੰਗਤ ਨੇ, ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਤੁਹਾਨੂੰ ਤਾਂ ਪੁੱਛਦਾ ਕੋਈ ਨਹੀਂ, ਸੱਚਾਈ ਆ, ਤੁਹਾਨੂੰ ਪੁੱਛਦਾ ਕੋਈ ਨਹੀਂ। ਜਾਂ ਤੇ ਪਿੰਡਾਂ 'ਚ ਸਾਨੂੰ ਤੁਸੀਂ ਇੰਟਰਨੈਟ ਤੇ ਪਾਓ ਨਾ ਰੋਜ਼ ਬਣਾ ਬਣਾ ਕੇ ਵੀ ਕਿੱਥੇ ਕਿੱਥੇ ਤੁਹਾਡੇ ਦੀਵਾਨ ਚੱਲ ਰਹੇ ਆ, ਕਿੱਥੇ ਕਿੱਥੇ ਤੁਹਾਡੀਆਂ ਕਲਾਸਾਂ ਲੱਗ ਰਹੀਆਂ, ਕਿੱਥੇ ਕਿੱਥੇ ਤੁਸੀਂ ਸੰਗਤਾਂ ਵਿੱਚ ਜਾ ਕੇ ਸਮਾਗਮ ਕਰ ਰਹੇ ਜੇ। ਲੋਕ ਅੱਕ ਚੁੱਕੇ ਆ, ਲੋਕ ਤੁਹਾਨੂੰ ਜਾਣ ਚੁੱਕੇ ਆ, ਤੁਹਾਨੂੰ ਇਸ ਗੱਲ ਦਾ ਤੁਹਾਨੂੰ ਨਹੀਂ ਪਤਾ, ਅੰਦਰ ਖਾਤੇ ਪਤਾ ਲੱਗ ਚੁੱਕਾ। ਕਿਉਂਕਿ ਜਿੰਨੇ ਵੀ ਤੱਤ ਗੁਰਮਤਿ ਦਾ ਪ੍ਰਚਾਰ ਕਰਨ ਵਾਲੇ ਆ, ਇਹ ਸੌਦੇਬਾਜ਼ੀ ਕਰਕੇ ਪ੍ਰਚਾਰ ਨਹੀਂ ਕਰਦੇ। ਇਹ ਘਰੋਂ ਇਸ ਕਰਕੇ ਪ੍ਰਚਾਰ ਕਰਨ ਨਹੀਂ ਤੁਰੇ ਵੀ ਅਸੀਂ ਇੰਨੇ ਮਾਇਆ ਦੇ ਗੱਫੇ ਲੈ ਕੇ ਆਉਣੇ ਤੇ ਫੇਰ ਪ੍ਰਚਾਰ ਕਰਨਾ ਵਾ। ਕੋਈ ਪੂਰੀ ਦੁਨੀਆ ਤੇ ਇਸ ਗੱਲ ਦਾ ਸਬੂਤ ਦੇ ਦੇਵੇ, ਇਹ ਕੋਈ ਸੌਦੇਬਾਜ਼ੀਆਂ ਨਹੀਂ ਕਰਦੇ। ਪਿੰਡਾਂ ਜਾਈਦਾ, ਕਿਤੇ ਕੋਈ ਤੇਲ ਦੇ ਪੈਸੇ ਦੇ ਤਾਂ ਵੀ ਠੀਕ ਆ, ਨਾ ਦੇ ਤਾਂ ਵੀ ਠੀਕ ਵਾ। ਆਪਣਾ ਲੱਕ ਬੰਨ੍ਹ ਕੇ ਇਸ ਬੰਨੇ ਤੁਰੇ ਹੋਏ ਆ। ਤੇ ਗ੍ਰਸਤੀ ਆ ਪ੍ਰਚਾਰਕ, ਇਹ ਗੱਲ ਦਾ ਹੋਰ ਖਿਆਲ ਰੱਖਣਾ, ਆਪਣੇ ਪਰਿਵਾਰਾਂ ਨੂੰ ਦੱਸ ਕੇ ਜਾਂਦੇ ਆ ਵੀ ਪਤਾ ਨਹੀਂ ਅਸੀਂ ਜਿਉਂਦੇ ਵਾਪਸ ਆਈਏ ਕਿ ਨਾ ਆਈਏ। ਸੱਚ ਦੀ ਵਿਚਾਰ ਵਾਸਤੇ ਤੁਰਨਾ ਤੇ ਖੱਫਣ ਬੰਨ੍ਹ ਕੇ ਤੁਰਨਾ ਪੈਣਾ। ਗੁਰੂ ਨਾਨਕ ਸਾਹਿਬ ਜਦੋਂ ਵਿਚਾਰਧਾਰਾ ਲੈ ਕੇ ਤੁਰੇ ਸੀ ਨਾ, ਤੇ ਮੜੀਆਂ ਦੇ ਵਿੱਚ ਜਾ ਕੇ ਉਹਨਾਂ ਨੇ ਆਪਣਾ ਆਸਣ ਲਾ ਲਿਆ ਸੀ, ਮੜੀਆਂ ਵਿੱਚ ਜਾ ਕੇ ਬੈਠ ਗਏ। ਤੇ ਪੁੱਛਿਆ ਮਹਾਰਾਜ ਕਿਉਂ? ਕਹਿੰਦੇ ਇੱਥੇ ਲੋਕ ਮਰ ਕੇ ਆਉਂਦੇ, ਤੁਸੀਂ ਜਿਉਂਦੇ ਕਿਉਂ ਆ ਗਏ? ਕਹਿੰਦੇ ਜਿਹੜਾ ਕੰਮ ਕਰਨ ਵਾਸਤੇ ਤੁਰਿਆ ਨਾ, ਇਹ ਜਿਉਂਦੇ ਸ਼ਹੀਦ ਹੋਣ ਵਾਲੀ ਗੱਲ ਵਾ। ਜਦੋਂ ਕੋਈ ਜਿਹੜਾ ਜਿਹੜਾ ਬੋਲ ਰਿਹਾ ਨਾ, ਉਹਨੂੰ ਪਤਾ ਵਾ, ਉਹਨੂੰ ਪਤਾ ਵਾ ਇਹ ਕੁਝ ਵੀ ਕਰ ਸਕਦੇ ਆ। ਪਰ ਇਸ ਕਰਕੇ ਮਤਾ ਘਬਰਾਉਣ ਦੀ ਜ਼ਰੂਰਤ ਵਾ, ਤਗੜੇ ਹੋਣ ਦੀ ਜ਼ਰੂਰਤ ਆ। ਪ੍ਰਬੰਧਕ ਕਮੇਟੀਆਂ ਨੂੰ ਬੇਨਤੀ ਆ, ਸੰਗਤਾਂ ਨੂੰ ਬੇਨਤੀ ਆ ਵੀ ਤਗੜੇ ਹੋ ਕੇ ਸਾਨੂੰ ਇਸ ਵਕਤ ਤਤ ਗੁਰਮਤਿ ਦੀ ਵਿਚਾਰ ਦੇ ਉੱਤੇ ਪਹਿਰਾ ਦੇਣ ਦੀ ਜ਼ਰੂਰਤ ਵਾ। ਤੇ ਜਿਹੜੇ ਪ੍ਰਚਾਰਕ ਦੋਗਲੀਆਂ ਜਿਹੀਆਂ ਗੱਲਾਂ ਕਰਦੇ ਆ ਨਾ, ਉਹਨਾਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਆ ਵੀ ਵੇਖ ਲਓ ਹੁਣ ਵੇਖ ਲਓ ਜਿਹੜੇ ਹਾਲਾਤ ਬਣਦੇ ਜਾ ਰਹੇ ਆ, ਸਾਧਾਂ ਦੀਆਂ ਬਰਸੀਆਂ ਤੇ ਜਾ ਕੇ ਲੰਬਾ ਟਾਈਮ ਤੁਸੀਂ ਬੋਲ ਲਿਆ। ਸ਼ੁਕਰ ਆ ਕੁਝ ਦੋਗਲੇ ਪ੍ਰਚਾਰਕ ਵਾਪਸ ਪਰਤ ਆਏ। ਮੈਂ ਕਹਿਣਾ ਚਾਹੁੰਦਾ ਡੰਕੇ ਦੀ ਚੋਟ ਤੇ, ਅਸੀਂ ਤਾਂ ਸ਼ੁਰੂ ਤੋਂ ਜਦੋਂ ਤੋਂ ਗੁਰਮਤਿ ਦੀ ਗੱਲ ਕਰਨੀ ਸ਼ੁਰੂ ਕੀਤੀ ਆ, ਨਾ ਅਸੀਂ ਕਿਸੇ ਸਾਧ ਦੇ ਡੇਰੇ ਦੇ ਬਰਸੀ ਤੇ ਜਾ ਕੇ ਬੋਲਿਆ, ਨਾ ਅਸੀਂ ਕਿਸੇ ਬਾਬੇ ਦੇ ਹੱਕ 'ਚ ਬੋਲਿਆ। ਸਾਡਾ ਇੱਕੋ ਬਾਬਾ, ਘਰ ਘਰ ਬਾਬਾ ਗਾਵੀਏ, ਬਸ ਉਹ ਕਿਹੜਾ ਸੀ? ਗੁਰੂ ਨਾਨਕ ਸਾਹਿਬ ਦੀ ਸੱਚੀ ਸੁੱਚੀ ਵਿਚਾਰਧਾਰਾ, ਜਿਹੜਾ ਘਰ ਘਰ ਬਾਬਾ ਗਾਇਆ। ਇੱਕ ਬਾਬਾ ਕਾਰ ਰੂਪ, ਦੂਜਾ ਰਬਾਬੀ ਮਰਦਾਨਾ। ਇਸ ਕਰਕੇ ਪ੍ਰਚਾਰਕਾਂ ਨੂੰ ਬੇਨਤੀ ਆ, ਰਾਗੀਆਂ ਗ੍ਰੰਥੀਆਂ ਨੂੰ ਬੇਨਤੀ ਆ, ਆਪਣੀ ਜ਼ਮੀਰ ਜਗਾਓ। ਗੁਰੂ ਦਾ ਦਿੱਤਾ ਖਾ ਰਹੇ ਆਪਾਂ, ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸ਼ਾਬਾਸ਼। ਜਿਸ ਗੁਰੂ ਦਾ ਦਿੱਤਾ ਖਾ ਰਹੇ ਆ ਨਾ, ਉਹਦੀ ਚਾਕਰੀ ਕਰੋ, ਸੱਚੀ ਸੁੱਚੀ ਚਾਕਰੀ ਕਰੋ। ਆਪਣੀ ਜ਼ਮੀਰ ਨੂੰ ਜਗਾਓ, ਸੱਚ ਦਾ ਪ੍ਰਚਾਰ ਕਰੋ ਜੋ ਗੁਰਬਾਣੀ ਸਾਨੂੰ ਕਹਿ ਰਹੀ ਆ। ਇਸ ਕਰਕੇ ਆਓ ਵੀਰੋ, ਗੁਰਬਾਣੀ ਖੁਦ ਪੜ੍ਹੀਏ, ਸਹਿਜ ਪਾਠ ਆਪ ਕਰੀਏ ਤੇ ਇਹ ਜਿਹੜੀਆਂ ਘਟਨਾਵਾਂ ਵਾਪਰੀਆਂ ਇਹਨਾਂ ਨੂੰ ਠੱਲ ਤਾਂ ਪੈਣੀ ਆ ਜਦੋਂ ਅਸੀਂ ਸਾਰੇ ਇਕੱਠੇ ਹੋ ਕੇ ਗੁਰਮਤਿ ਉੱਤੇ ਪਹਿਰਾ ਦੇਵਾਂਗੇ। ਇਸ ਕਰਕੇ ਬੇਨਤੀ ਆ, ਆ ਜਿਹੜੇ ਡੇਰੇਦਾਰ ਆਪਣੇ ਕੁਝ ਅੱਗੇ ਲਾਏ ਹੋਏ ਆ ਉਹਨਾਂ ਨੇ, ਸ਼ੋਕਰੇ ਕਹਾਂਗਾ ਮੈਂ, ਕਹਾਂਗਾ ਸ਼ੋਕਰੇ, ਜਿਹੜੇ ਆਪਣੇ ਕੰਮ ਛੱਡ ਕੇ ਕਹਿੰਦੇ ਸੀ ਕੰਮ ਛੱਡ ਕੇ ਬੜਾ ਵੱਡਾ ਸਵਾਲ ਹੈ, ਲੜਾਈਆਂ ਪਾਉਣ ਦਾ ਕੰਮ ਕਰਦੇ ਫਿਰਦੇ ਤੁਸੀਂ। ਕਦੀ ਕਿਸੇ ਨੂੰ ਚੈਲੰਜ ਕਰ ਲਿਆ, ਕਦੀ ਕਿਸੇ ਨੂੰ ਚੈਲੰਜ ਕਰ ਲਿਆ, ਹੋਰ ਤੁਹਾਨੂੰ ਕੋਈ ਕੰਮ ਨਹੀਂ ਹੈ। ਜੇ ਤੁਹਾਨੂੰ ਐਡਾ ਲੱਗਦਾ ਤੁਸੀਂ ਆਪਣੇ ਦੀਵਾਨ ਲਾਓ ਹਾਂ, ਇੰਨੀ ਐਨਰਜੀ ਇਹਨਾਂ ਕੰਮਾਂ ਤੇ ਵੇਸਟ ਕਰਦੇ ਜੇ, ਨੈਟ ਤੇ ਬਹਿ ਬਹਿ ਕੇ ਜੇ ਵੇਸਟ ਕਰਦੇ, ਸੰਗਤਾਂ ਨੂੰ ਜਾ ਕੇ ਸਮਝਾਓ ਹਾਂ, ਜਾ ਕੇ ਉਹਨੂੰ ਦੱਸੋ ਵੀ ਭਾਈ ਅਸੀਂ ਆਹ ਵਿਚਾਰਧਾਰਾ ਪੇਸ਼ ਕਰਦੇ ਹਾਂ, ਇਹ ਵਿਚਾਰਧਾਰਾ ਪੇਸ਼ ਕਰਦੇ ਹਾਂ, ਪਰ ਤੁਸੀਂ ਇਹ ਕੰਮ ਕਰ ਨਹੀਂ ਸਕਦੇ। ਕਿਉਂ? ਕਿਉਂਕਿ ਤੁਹਾਨੂੰ ਵੀ ਪਤਾ ਤੁਹਾਡੇ ਕੋਲ ਕੀ ਆ, ਇਹ ਤੁਹਾਨੂੰ ਇਸ ਗੱਲ ਦਾ ਪਤਾ। ਇਸ ਕਰਕੇ ਆਓ ਵੀਰੋ, ਇਕੱਠੇ ਹੋਈਏ, ਬਾਣੀ ਖੁਦ ਪੜ੍ਹੀਏ ਤੇ ਵਿਚਾਰੀਏ। ਗੁਰਬਾਣੀ ਦੀ ਗੱਲ ਘਰ ਘਰ ਸਾਨੂੰ ਜਦੋਂ ਪਹੁੰਚੇਗੀ, ਗੁਰਬਾਣੀ ਇਸ ਜੱਗ ਮੈਂ ਚਾਨਣ ਕਰਮ ਵਸੇ ਮਨ ਆਏ। ਜਦੋਂ ਗੁਰਬਾਣੀ ਦਾ ਚਾਨਣ ਸਮਾਜ ਵਿੱਚ ਹੋ ਗਿਆ, ਆਪਣੇ ਆਪ ਜਿਹੜੇ ਭੁਲੇਖੇ ਪੈ ਰਹੇ ਆ ਇਹ ਦੂਰ ਹੋ ਜਾਣੇ ਆ। ਗੁਰਬਾਣੀ ਦੀ ਵਿਚਾਰ ਕਰਦੇ ਆ, ਇਹ ਜੋ ਅਜੋਕੇ ਹਾਲਾਤਾਂ ਦੇ ਜਿਹੜੇ ਵਿਚਾਰ ਆਪਾਂ ਕੀਤੇ ਆ, ਇਹਨਾਂ ਨੂੰ ਇੱਕ ਵਾਰੀ ਫਿਰ ਸੋਚਿਓ ਕਿ ਅਸੀਂ ਗੁਰਬਾਣੀ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਉਣਾ ਤੇ ਅਜੋਕੇ ਸਮੇਂ ਜਿਹੜੇ ਇਹ ਹਾਲਾਤ, ਇਹ ਚੁਣੌਤੀਆਂ ਨੇ, ਇਹਨਾਂ ਨੂੰ ਸਵੀਕਾਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।